ਦੇਖੋ ਜੀ, ਆਪਾਂ ਕਦੇ ਪੋਲੀਟੀਕਲ ਪਾਰਟੀ ਦਾ ਨਾਮ ਨਹੀਂ, ਇਹ ਮੀਡੀਆ ਤੇ ਉਹ ਮੀਡੀਆ, ਨਵੇਂ ਉੱਭਰ ਰਹੇ ਮੀਡੀਆ ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਆ, ਉਹਨਾਂ ਨੂੰ ਫੋਲੋ ਵੀ ਕਰਨਾ ਜ਼ਰੂਰੀ ਹੈ, ਉਹਨਾਂ ਨੂੰ ਲਾਈਕ ਕਰਨਾ ਵੀ ਜ਼ਰੂਰੀ ਹੈ, ਉਹਨਾਂ ਨੂੰ ਉਹ ਤਾਂ ਕਿ ਵਿਕਾਊ ਮੀਡੀਆ ਨੂੰ ਟੱਕਰ ਦੇ ਸਕਣ। ਇਸ ਕਰਕੇ ਜ਼ਰੂਰ ਅਜਿਹੇ ਚੈਨਲ ਨੂੰ ਤੇ ਇਸ ਚੈਨਲ ਨੂੰ ਫੋਲੋ ਕਰੋ।
ਹਾਂਜੀ ਸਰ, punjabi basic ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਨਾਮ ਤੋਂ ਸ਼ੁਰੂਆਤ ਕਰੀਏ ਜੀ, ਪਹਿਲਾਂ ਨਾਮ ਦੱਸ ਦਿਓ ਜੀ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਨਾਮ ਤਾਂ ਮੇਰਾ ਸਤਨਾਮ ਦਾਊਂ ਹੈ ਜੀ, ਸੰਸਥਾ ਬਣਾਈ ਹੋਈ ਪੰਜਾਬ ਅਗੇਂਸਟ ਕਰਪਸ਼ਨ।
ਸਰ, ਕੀ ਕੰਮ ਕਰਦੇ ਹੋ ਤੁਸੀਂ ਤੇ ਸੰਸਥਾ ਤੁਹਾਡੀ ਕਿਹੜੀ ਆ ਤੇ ਉਹਦੇ ਬਾਰੇ ਸਾਨੂੰ ਦੱਸਿਓ ਥੋੜ੍ਹਾ ਜਿਹਾ।
ਨਹੀਂ, ਤੁਸੀਂ ਜਾਣਦੇ ਆ ਆਪਣੇ ਬਾਰੇ ਕਿ ਬਹੁਤ ਵੱਡੇ ਵੱਡੇ ਸਕੈਮ ਉਜਾਗਰ ਕੀਤੇ ਆਪਾਂ। ਬਹੁਤ ਚਰਚਿਤ ਸਕੈਮ ਹੈ ਪੀ ਐਸ ਆਈ ਸੀ ਘੁਟਾਲਾ, ਜਿਹੜਾ ਪੰਜਾਬ ਰਾਜ ਲਘੂ ਉਦਯੋਗ ਤੇ ਨਿਰਯਾਤ ਨਿਗਮ ਦਾ ਘੁਟਾਲਾ ਹੈਗਾ, ਤੁਹਾਨੂੰ ਪਤਾ ਹੀ ਹੈ। ਇਹ ਮੇਰੇ ਮੁਤਾਬਕ ਲੱਖ ਕਰੋੜ ਦੇ ਨੇੜੇ ਤੇੜੇ ਜਾਏਗਾ ਤੇ ਉਹ 'ਚ ਪਰਚਾ ਵੀ ਦਰਜ ਹੋਇਆ, ਸ਼ਾਮ ਸੁੰਦਰ ਅਰੋੜਾ ਵੀ ਅੰਦਰ ਹੋਏ ਆ, ਉਹ ਮਾਮਲਾ ਕੀਤਾ ਸੀ ਆਪਾਂ। ਅਮਰੂਦ ਬਾਗ ਸਕੈਮ ਤੁਸੀਂ mohali ਦਾ ਸੁਣਿਆ ਸੀ। ਅਮਰੂਦ ਬਾਗ ਸਕੈਮ ਵੀ ਇੱਕ ਵੱਡਾ ਸਕੈਮ ਹੈਗਾ, ਜਿਹ 'ਚ I S ਤੇ ਪੀ ਸੀ ਐਸ ਅਫਸਰਾਂ ਨੇ ਠੱਗੀਆਂ ਮਾਰੀਆਂ, ਸਰਕਾਰੀ ਖਜ਼ਾਨੇ ਨੂੰ ਲੁੱਟਿਆ। ਤੇ ਹੁਣ ਬੰਬਈ ਦੇ ਵਿੱਚ ਜਿਹੜੇ ਗੋਦਾਮ ਹੈ, ਪੰਜਾਬ ਰਾਜ ਗੋਦਾਮ ਨਿਗਮ ਦਾ ਸਕੈਮ ਹੈਗਾ, ਉਹ ਵੀ ਆਪਾਂ ਉਜਾਗਰ ਕੀਤਾ। ਹੁਣ ਤਾਂ ਆਪ ਨਹੀਂ ਯਾਦ ਹੈ ਕਿ ਕਿੰਨੇ ਕੁ ਸਕੈਮ ਆਪਾਂ ਉਜਾਗਰ ਕੀਤੇ ਆ। ਤੇ
ਤੇ ਮਕਸਦ ਤੁਹਾਡਾ ਕੀ ਹੈ ਜੀ, ਮਤਲਬ ਕੀ ਮਕਸਦ ਲੈ ਕੇ ਤੁਸੀਂ ਚੱਲ ਰਹੇ ਹੋ?
ਸਾਡਾ ਮਕਸਦ ਕੋਈ ਨਹੀਂ ਹੈ, ਅਸੀਂ ਚਾਹੁੰਦੇ ਹਾਂ ਕਿ ਸਮਾਜ ਇੱਕ ਵਧੀਆ ਰਹਿਣ ਯੋਗ ਬਣੇ, ਆਮ ਸਧਾਰਨ ਬੰਦਾ ਵੀ ਇੱਥੇ ਸਮਾਜ 'ਚ ਕੁਝ ਕਰ ਸਕੇ। ਮਕਸਦ ਤਾਂ ਆਪਣਾ ਇਹੀ ਹੈ ਕਿ ਕੋਈ ਸਮਾਜ ਸੇਵੀ ਵੱਡੇ ਨਹੀਂ ਹੁੰਦੇ, ਚੋਰਾ ਡਾ ਚੋਰ ਡਾਕੂ ਵੀ ਵੱਡੇ ਨਹੀਂ ਹੁੰਦੇ, ਸਾਡੇ ਵਰਗੇ ਸਧਾਰਨ ਲੋਕ ਹੈ। ਉਹਨਾਂ ਦੀ ਤਾਕਤ ਇਹ ਨਹੀਂ ਹੈ ਕਿ ਜਿਹੜੇ ਭ੍ਰਿਸ਼ਟ ਲੋਕ ਹੈ, ਚੋਰ ਡਾਕੂ ਹੈ, ਲੁੱਟਣ ਵਾਲੇ ਆ, ਉਹ ਬਹੁਤ ਤਾਕਤਵਰ ਆ, ਉਹ ਤਾਕਤਵਰ ਨਹੀਂ ਹੁੰਦੇ। ਅਸਲ ਵਿੱਚ ਅਸੀਂ ਆਮ ਸਧਾਰਨ ਲੋਕ ਉਹਨਾਂ ਦਾ ਵਿਰੋਧ ਨਹੀਂ ਕਰਦੇ, ਜਿਸ ਕਰਕੇ ਉਹਨਾਂ ਨੂੰ ਵਹਿਮ ਹੋ ਜਾਂਦਾ ਕੋਈ ਤਾਕਤਵਰ ਹੈ, ਤੇ ਅਸੀਂ ਸਧਾਰਨ ਲੋਕ ਜੇ ਵਿਰੋਧ ਕਰੀਏ ਤਾਂ ਅਸੀਂ ਉਹਨਾਂ ਨੂੰ ਨੱਥ ਪਾ ਸਕਦੇ ਹਾਂ। ਤੇ ਬਹੁਤ ਵੱਡੇ ਵੱਡੇ ਸਕੈਮ ਜਿਹੜੇ ਸਾਡੀ ਟੀਮ ਨੇ ਉਜਾਗਰ ਕੀਤੇ ਆ।
ਸਰ, ਦਫ਼ਤਰ ਕਿੱਥੇ ਆ ਤੁਹਾਡਾ?
ਸਾਡਾ ਦਫ਼ਤਰ ਤਾਂ ਕੋਈ ਹੈ ਨਹੀਂ। ਤੁਸੀਂ ਕਹਿੰਦੇ ਸਾਡਾ ਦਫ਼ਤਰ, ਸਾਡਾ ਨਾ ਕੋਈ ਦਫ਼ਤਰ ਹੈ, ਨਾ ਕੋਈ ਮੁਲਾਜ਼ਮ ਹੈ, ਨਾ ਕੋਈ ਸਾਡੇ ਖਰਚੇ ਹੈ, ਸਾਡਾ ਖਰਚਾ ਨਹੀਂ ਕੋਈ ਹੁੰਦਾ।
ਤੇ ਫਿਰ ਸਰ ਕੰਮ ਕਿਵੇਂ ਕਰਦੇ ਹੋ ਤੁਸੀਂ, ਮੈਨੂੰ ਉਹਦੇ ਬਾਰੇ ਜ਼ਰੂਰ ਜਾਣ।
ਨਹੀਂ, ਕੰਮ ਤਾਂ ਅਸੀਂ ਇੱਦਾਂ ਕਰਦੇ ਹਾਂ ਕਿ ਅਸੀਂ ਜਿਹੜੇ ਲੋਕ ਹੈ ਉਹਨਾਂ ਨੂੰ ਇਕੱਠੇ ਕਰਦੇ ਹਾਂ, ਜਿਹੜੇ ਸਾਡੇ ਵਿਚਾਰਾਂ ਦੇ ਲੋਕ ਹੈ ਉਹ ਸਾਡੇ ਨਾਲ ਜੁੜ ਜਾਂਦੇ ਆ। ਸਾਡੀ ਇੱਕੋ ਸ਼ਰਤ ਹੁੰਦੀ ਵੀ ਜੀ ਸਾਡੇ ਕੋਲ ਪੈਸੇ ਨਹੀਂ ਬਣਦੇ, ਜੇ ਪੈਸੇ ਬਣਾਉਣੇ ਆ ਫਿਰ ਸਾਡੇ ਕੋਲ ਆਉਣ ਦੀ ਲੋੜ ਨਹੀਂ, ਸਿਰਫ ਸਮਾਜ ਦੀ ਬਿਹਤਰੀ ਲਈ ਤੁਸੀਂ ਆਪਣਾ ਕੋਈ ਯੋਗਦਾਨ ਪਾ ਸਕੋ ਤਾਂ ਠੀਕ ਹੈ। ਹਾਂ, ਤੁਹਾਡੀ ਜੇਬ 'ਚ ਪੈਸੇ ਜ਼ਰੂਰ ਜਾਣਗੇ। ਕਦੇ ਅਸੀਂ ਮੀਡੀਆ 'ਚ ਕੋਈ ਗੱਲ ਕਰਨੀ ਹੁੰਦੀ ਹੈ, ਪ੍ਰੈਸ ਕਾਨਫਰੰਸ ਦੇ ਪੈਸੇ ਮੰਗ ਲੈਂਦੇ ਹਾਂ, ਜਾਂ ਕੋਈ ਕੋਰਟ ਕੇਸ ਕਰਨਾ, ਕੋਈ ਵਕੀਲਾਂ ਨੂੰ ਮਾੜਾ ਮੋਟਾ ਕੇਸ ਤਿਆਰ ਕਰਨ ਦਾ ਦੇਣਾ, ਇੰਨਾ ਕੁ ਸਾਡਾ ਖਰਚਾ ਹੈ। ਅਸੀਂ ਕਿਹੜੇ ਆਪਣੇ ਨਾਲ ਪੰਜਾਹ ਪੰਜਾਹ ਮੁੰਡੇ ਲੈ ਕੇ ਘੁੰਮਣੇ ਆ?
ਨਾ ਅਸੀਂ ਕੋਈ ਪੰਜਾਹ ਮੁੰਡਿਆਂ ਦੀ ਟੀਮ ਰੱਖੀ ਹੋਈ ਹੈ, ਨਾ ਸਾਡੇ ਕੋਲ ਇੰਨੀਆਂ ਸਾਰੀਆਂ ਕਾਰਾਂ ਕਿ ਅਸੀਂ ਤੇਲ ਦਾ ਖਰਚਾ ਪਾਣਾ ਕਰਨਾ ਹੈ, ਨਾ ਅਸੀਂ ਕਿਸੇ ਨੂੰ ਰੋਟੀ ਖਵਾਉਣੀ ਹੈ। ਹਾਂ, ਇੱਕ ਦੋ ਕੱਪ ਚਾਹ ਦਾ ਕਿਸੇ ਨੂੰ ਪਿਆਉਣਾ ਪੈ ਜਾਵੇ, ਅਸੀਂ ਪਿਆ ਪਿਆ ਸਕਦੇ ਹਾਂ, ਰੋਟੀ ਘਰੇ ਜੋ ਬਣਦੀ ਹੈ ਖਿਲਾ ਸਕਦੇ ਹਾਂ। ਇਸ ਕਰਕੇ ਸਾਡਾ ਖਰਚਾ ਨਹੀਂ ਹੈਗਾ। ਸਾਨੂੰ ਸਮਾਜ ਸੇਵਾ ਕਰਨ ਲਈ ਬਹੁਤ ਜ਼ਿਆਦਾ ਪੈਸਿਆਂ ਦੀ ਲੋੜ ਹੈ ਨਹੀਂ।
ਸਰ, ਇੱਕ ਤੁਸੀਂ ਟਰੈਵਲ ਏਜੰਟਾਂ ਦੀ ਗੱਲ ਦੱਸ ਰਹੇ ਸੀ।
ਟਰੈਵਲ ਏਜੰਟਾਂ ਦੀ ਗੱਲ, ਹਾਂ, ਟਰੈਵਲ ਏਜੰਟਾਂ ਦੇ ਖਿਲਾਫ ਅਸੀਂ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਹੈ। ਦੋ ਹਜ਼ਾਰ ਸਤਾਰਾਂ ਅਠਾਰਾਂ ਦੀ ਗੱਲ ਹੈ, ਵੈਸੇ ਤਾਂ ਉਸ ਤੋਂ ਪਹਿਲੇ ਵੀ ਮੈਂ ਕੰਮ ਕਰ ਰਿਹਾ ਸੀ। ਮੇਰੇ ਸ਼ਹਿਰ 'ਚ ਇੱਕ ਬੰਦਾ ਸਲਫਾਸ ਖਾ ਕੇ ਮਰ ਗਿਆ, ਕਿਸੇ ਟਰੈਵਲ ਏਜੰਟ ਕੋਲ ਪੈਸੇ ਫਸੇ ਹੋਏ ਸੀ, ਮੇਰੇ ਘਰ ਦੇ ਨੇੜੇ ਤੇੜੇ ਸੀ। ਫਿਰ ਉਦੋਂ ਸੋਚਿਆ ਸੀ ਵੀ ਜੇ ਲੁੱਟ ਦਾ ਸ਼ਿਕਾਰ ਲੋਕ ਆਤਮ ਹੱਤਿਆਵਾਂ ਕਰ ਰਹੇ ਆ ਤੇ ਇਹਨੂੰ ਵੱਡੇ ਪੱਧਰ ਤੇ ਕੀਤਾ ਜਾਵੇ। ਤੇ ਅਸੀਂ ਬਹੁਤ ਸੋਸ਼ਲ ਮੀਡੀਆ ਤੇ ਬੋਲਿਆ ਟਰੈਵਲ ਏਜੰਟਾਂ ਖਿਲਾਫ। ਇਹਨਾਂ ਦੀ ਪੁਲਿਸ ਨਾਲ ਸਾਂਠ-ਗਾਂਠ ਹੁੰਦੀ ਸੀ ਟਰੈਵਲ ਏਜੰਟਾਂ ਦੀ, ਅਫਸਰਾਂ ਨਾਲ ਸਾਂਠ-ਗਾਂਠ ਹੈ। ਮੰਨ ਲਓ ਕਿਸੇ ਦਾ ਦਸ ਲੱਖ ਲੈ ਲਿਆ ਬਾਹਰ ਭੇਜਣ ਵਾਸਤੇ, ਭੇਜਣਾ ਹੀ ਨਹੀਂ, ਜਾਲੀ ਡਾਕੂਮੈਂਟ ਲਗਾ ਕੇ ਵੀਜ਼ਾ ਰਿਜੈਕਟ ਕਰਾ ਦੇਣਾ, ਤੇ ਫਿਰ ਕੋਈ ਦੋ ਲੱਖ ਦਸ ਲੱਖ ਚੋਂ ਮਿਲਦਾ, ਕਿਸੇ ਨੂੰ ਪੰਜ ਲੱਖ ਮਿਲਦਾ, ਕਿਸੇ ਨੂੰ ਚਾਰ ਲੱਖ ਮਿਲਦਾ, ਤੇ ਲੋਕਾਂ ਦੇ ਵੀਹ ਵੀਹ ਪੰਜਾਹ ਪੰਜਾਹ ਲੱਖ ਰੁਪਇਆ, ਅੱਸੀ ਅੱਸੀ ਲੱਖ ਤੱਕ ਮੈਂ ਦੇਖਿਆ ਲੋਕਾਂ ਦੇ ਫਸੇ ਹੋਏ ਆ। ਤੇ ਜੇ ਕੋਈ ਬੰਦਾ ਪੁਲਿਸ ਕੋਲ ਜਾਂਦਾ ਤਾਂ ਪੁਲਿਸ ਨਾਲ ਸੈਟਿੰਗ ਹੁੰਦੀ ਹੈ ਟਰੈਵਲ ਏਜੰਟਾਂ ਦੀ। ਮੈਂ mohali 'ਚ, ਚੰਡੀਗੜ੍ਹ 'ਚ ਦੇਖਿਆ, ਚੰਡੀਗੜ੍ਹ ਤਾਂ ਖਾਸ ਤੌਰ ਤੇ, mohali 'ਚ ਵੀ ਸੀ। ਤੇ ਫਿਰ ਅਸੀਂ ਇੱਕੋ ਗੱਲ ਧਰ ਲਈ ਕਿ ਇਹਨਾਂ ਦੀ ਕਮਜ਼ੋਰ ਕੜੀ ਕੀ ਹੈ ਕਿ ਇਹ ਸੋਸ਼ਲ ਮੀਡੀਆ ਤੇ ਐਡ ਬਹੁਤ ਕਰਦੇ ਆ ਟਰੈਵਲ ਏਜੰਟ, ਅਖਬਾਰਾਂ 'ਚ ਐਡ ਕਰਦੇ ਆ, ਤੇ ਪੁਲਿਸ ਨਾਲ ਸੈਟਿੰਗ ਆਮ ਬੰਦੇ ਦੀ ਸੁਣਵਾਈ ਨਹੀਂ ਹੁੰਦੀ, ਕਿ ਕਿਉਂ ਨਾ ਇਹਨਾਂ ਦੀ ਜਿਹੜੀ ਐਡਵਰਟਾਈਜ਼ਮੈਂਟ ਉਹਦੇ ਐਂਟੀ ਕੋਈ ਐਡ ਕੀਤੀ ਜਾਵੇ। ਪੁਲਿਸ ਨਾਲ ਸੈਟਿੰਗ ਹੈ। ਅਸੀਂ ਬਹੁਤ ਵੱਡੇ ਵੱਡੇ ਮਾਮਲੇ ਉਜਾਗਰ ਕੀਤੇ ਆ। ਮੇਰਾ ਸਭ ਤੋਂ ਪਹਿਲਾ ਜਿਹੜਾ ਵੱਡਾ ਮਾਮਲਾ ਸੀ ਇਕਨੋਮਿਕਲੀ ਵੀਕਰ ਸੈਕਸ਼ਨ ਹਾਊਸਿਸ ਦਾ ਸਕੈਮ ਸੀ ਇੱਕ ਲੱਖ ਕਰੋੜ ਦਾ। ਸਾਨੂੰ ਲਗਭਗ ਸੌ ਕਰੋੜ ਦੀ ਆਫਰ ਵੀ ਆਈ ਸੀ ਸਾਡੀ ਟੀਮ ਨੂੰ ਉਦੋਂ, ਤੇ ਉਹ ਮਾਮਲਾ ਅੱਜ ਵੀ ਹਾਈ ਕੋਰਟ ਦੇ ਵਿੱਚ ਚੱਲ ਰਿਹਾ। ਜ਼ਮੀਨਾਂ ਵੀ ਪੰਜਾਬ ਸਰਕਾਰ ਨੂੰ ਮਿਲੀਆਂ। ਇਸ ਕਰਕੇ ਵੱਡੇ ਅਫਸਰਾਂ ਨੂੰ ਸਾਡੇ ਬਾਰੇ ਪਤਾ ਸੀ ਕਿ ਅਸੀਂ ਵਿਕਾਊ ਨਹੀਂ ਹੈ, ਬਿਲਡਰਾਂ ਦੀ ਲੌਬੀ ਨੂੰ ਵੀ ਪਤਾ ਸੀ ਅਸੀਂ ਵਿਕਾਊ ਨਹੀਂ ਹੈ, ਬਹੁਤ ਸਾਰੇ ਬਿਲਡਰ ਵੀ ਅਸੀਂ ਜੇਲ੍ਹ 'ਚ ਭੇਜੇ ਆ। ਇਸ ਕਰਕੇ ਉੱਪਰਲੇ ਲੈਵਲ ਤੇ ਪਤਾ ਸੀ ਕਿ ਅਸੀਂ ਪੈਸੇ ਪੂਸੇ ਲੈ ਕੇ ਵਿਕਦੇ ਨਹੀਂ। ਫਿਰ ਜਿਹੜੇ ਟਰੈਵਲ ਏਜੰਟ ਦੇ ਠੱਗੀ ਦੇ ਸ਼ਿਕਾਰ ਆਉਂਦੇ ਸੀ, ਅਸੀਂ ਟਰੈਵਲ ਏਜੰਟ ਨੂੰ ਸਿਰਫ ਰਿਕੁਐਸਟ ਹੀ ਕਰਦੇ, ਕਦੇ ਕਿਸੇ ਦੇ ਦਫ਼ਤਰ ਨਹੀਂ ਜਾਂਦੇ। ਅਸੀਂ ਰਿਕੁਐਸਟ ਕਰਦੇ ਹਾਂ ਅੱਜ ਦੀ ਤਰੀਕ ਦੇ ਵਿੱਚ ਕਿ ਦੋਸਤ ਤੇਰੇ ਖਿਲਾਫ ਇਹ ਕੰਪਲੇਂਟ ਆਈ ਹੈ, ਇਹਦੇ ਤੂੰ ਪੈਸੇ ਦੇਣੇ ਆ ਕਲਾਇੰਟ ਦੇ, ਉਹਦੇ ਅਕਾਊਂਟ 'ਚ ਪੈਸੇ ਪਾ ਕੇ ਸਾਨੂੰ ਇਨਫੋਰਮ ਕਰ ਦੇ। ਤੇ ਮੈਂ ਕਦੇ ਵੀ WhatsApp ਕਾਲ ਨਹੀਂ ਕਰਦਾ, ਨਾਰਮਲ ਕਾਲ ਕਰਦਾ ਤਾਂ ਕਿ ਕੋਈ ਰਿਕਾਰਡਿੰਗ ਕਰ ਸਕੇ। ਜੇ ਕੋਈ ਪਿਆਰ ਭਰੀ ਧਮਕੀ ਭੇਜਣੀ ਹੈ, ਉਹ ਮੈਂ ਸਿਰਫ ਧਮਕੀ ਭੇਜਦਾ ਕਿ ਇਹਦੇ ਪੈਸੇ ਵਾਪਸ ਕਰ ਤੇ ਸਾਨੂੰ ਦੱਸ ਦੇ। ਬਹੁਤੇ ਕੇਸਾਂ 'ਚ, ਪਚਾਨਵੇਂ ਪਰਸੈਂਟ ਕੇਸਾਂ 'ਚ ਅਸੀਂ ਨਾ ਕਿਸੇ ਟਰੈਵਲ ਏਜੰਟ ਨੂੰ ਕਦੇ ਮਿਲੇ ਅੱਜ ਤੱਕ ਤੇ ਨਾ ਕਿਸੇ ਉਹਦੀ ਠੱਗੀ ਦੇ ਸ਼ਿਕਾਰ ਨੂੰ ਮਿਲੇ। ਲੋਕ ਫੋਨ ਤੇ ਸਾਨੂੰ ਗੱਲ ਕਰਦੇ ਆ, ਲੋਕਾਂ ਦੇ ਖਾਤੇ 'ਚ ਪੈਸੇ ਆ ਜਾਂਦੇ ਆ। ਤੇ ਇਹ ਕੰਮ ਸਾਡਾ ਚੱਲਿਆ ਕਿਵੇਂ? ਜਿਸ ਤਰ੍ਹਾਂ ਅੱਜ ਕੱਲ੍ਹ ਲੋਕ ਸੋਸ਼ਲ ਮੀਡੀਆ ਤੇ ਹੀਰੋ ਬਣਦੇ ਆ, ਇੱਕ ਦੇ ਪੰਜ ਲੱਖ ਕਢਵਾ ਕੇ ਵਿਊ ਲੈਣ ਤੇ ਕਮੈਂਟ ਲੈਣ ਦੇ ਚੱਕਰ 'ਚ ਬਹੁਤ ਜ਼ਿਆਦਾ ਵੀਡੀਓ ਨਸ਼ਰ ਕਰਦੇ ਆ ਤੇ ਲੋਕ ਉਹਨਾਂ ਕੋਲ ਖਿੱਚੇ ਆਉਂਦੇ ਆ। ਹੋ ਸਕਦਾ ਫਿਰ ਸਮਾਜ ਸੇਵੀ ਜਿਹੜੇ ਲੋਕ ਆ ਉਹ ਕੋਈ ਦੋ ਨੰਬਰ ਦਾ ਧੰਦਾ ਵੀ ਕਰਦੇ ਹੋਣ। ਸਾਡਾ ਇੱਕੋ ਢੰਗ ਹੈ ਕਿ ਅਸੀਂ ਕਦੇ ਵੀ ਕਿਸੇ ਟਰੈਵਲ ਏਜੰਟ ਦੇ ਦਫ਼ਤਰ ਨਹੀਂ ਜਾਂਦੇ, ਪਹਿਲੀ ਗੱਲ। ਦੂਜਾ, ਇੱਕ ਅਸੀਂ ਜ਼ਿੰਦਗੀ ਦਾ ਅਸੂਲ ਬਣਾਇਆ ਕਿ ਜਿਹੜੇ ਲੋਕਾਂ ਨਾਲ ਲੜਨਾ ਹੈ, ਜਿਹੜੇ ਮਾਫੀਆ ਨਾਲ ਲੜਨਾ, ਉਹਨਾਂ ਨਾਲ ਕਿਸੇ ਕਿਸਮ ਦਾ ਕੋਈ ਸੰਪਰਕ ਨਾ ਰੱਖਿਆ ਜਾਵੇ। ਨਾ ਅਸੀਂ ਫੋਨ ਤੇ ਕੋਈ ਸੰਪਰਕ ਰੱਖਦੇ ਹਾਂ, ਨਾ ਅਸੀਂ ਉਹਨਾਂ ਦੇ ਦਫ਼ਤਰਾਂ 'ਚ ਜਾਂਦੇ ਹਾਂ, ਨਾ ਕੋਈ ਵਿੱਚ ਵਿਚੋਲਾ ਪਾਉਂਦੇ ਹਾਂ, ਤੇ ਤਾਂ ਕਿ ਸਾਡੇ ਤੇ ਕਦੇ ਪੈਸੇ ਪੂਸੇ ਲੈਣ ਦੇਣ ਦਾ ਇਲਜ਼ਾਮ ਨਾ ਲੱਗ ਜਾਏ। ਕਿਉਂਕਿ ਜਿਹੜੇ ਸ਼ਾਤਰ ਲੋਕ ਆ, ਭ੍ਰਿਸ਼ਟ ਲੋਕ ਆ, ਟਰੈਵਲ ਏਜੰਟ ਹੈ ਜਾਂ ਹੋਰ ਸਕੈਮ ਕਰਨ ਵਾਲੇ ਆ, ਉਹ ਬੜੀ ਉੱਪਰ ਤੱਕ ਉਹਨਾਂ ਦੀ ਪਹੁੰਚ ਹੁੰਦੀ ਆ, ਉਹ ਜਾਲ ਵਿਛਾ ਲੈਂਦੇ ਬੰਦੇ ਨੂੰ ਫਸਾਉਣ ਵਾਸਤੇ। ਜੇ ਮੇਰੇ ਵਰਗੇ ਨੂੰ ਦਸ ਵੀਹ ਪੰਜਾਹ ਹਜ਼ਾਰ ਰੁਪਏ ਦੇ ਵੀ ਦਿੱਤਾ ਤਾਂ ਉਹ ਸਬੂਤ ਰੱਖਣਗੇ, ਕਦੇ ਵੀ ਸਾਨੂੰ ਬਲੈਕਮੇਲਿੰਗ ਫਸਾ ਦੇਣਗੇ। ਇਸ ਗੱਲ ਤੋਂ ਬਚਦੇ ਹੋਏ ਅਸੀਂ ਇਹ ਪੱਕਾ ਢੰਗ ਰੱਖਿਆ ਹੋਇਆ ਕਿ ਜੇ ਕਿਸੇ travel agent ਖਿਲਾਫ ਬੋਲਣਾ, ਉਹਦੇ ਦਫ਼ਤਰ ਨਹੀਂ ਜਾਣਾ। ਅਸੀਂ ਦਫ਼ਤਰ ਨਹੀਂ ਬਿਲਕੁਲ ਵੀ ਜਾਂਦੇ, ਅਸੀਂ ਕਿਸੇ ਦੀ ਪੌੜੀਆਂ ਨਹੀਂ ਚੜ੍ਹਦੇ, ਗੇਟ ਨਹੀਂ ਚੜ੍ਹਦੇ, ਕਦੇ ਵੀ ਅਸੀਂ WhatsApp ਕਾਲ ਨਹੀਂ ਕਰਦੇ, ਨਾਰਮਲ ਕਾਲ ਕਰਦੇ ਹਾਂ ਤਾਂ ਕਿ ਬੰਦਾ ਰਿਕਾਰਡਿੰਗ ਕਰੇ, ਸਿੱਧੀ ਉਹਨੂੰ ਧਮਕੀ ਦਿੰਦੇ ਆ। ਪਹਿਲੇ ਪਹਿਲੇ ਅਸੀਂ ਕੀਤਾ ਵੀ, ਲੋਕਾਂ ਨੂੰ ਲੱਗਦਾ ਸੀ ਤਾਂ ਬੜੇ ਸਮਾਜ ਸੇਵੀ ਨੇ, ਧਮਕੀ ਦਿੰਦੇ, ਇਹ ਕਰ ਦਾਂਗੇ ਤੇ ਉਹ ਕਰ ਦਾਂਗੇ। ਮੇਰੇ ਯਾਦ ਹੈ ਇਸ ਸਮੇਂ ਡੇਢ ਸੌ ਦੋ ਸੌ travel agent ਜੇਲ੍ਹ 'ਚ ਬੈਠੇ ਹੋਣਗੇ ਤੇ ਮੈਂ ਕਦੇ ਕਿਸੇ ਪੁਲਿਸ ਵਾਲਿਆਂ ਕੋਲ ਨਹੀਂ ਗਿਆ। ਲੋਕਾਂ ਨੂੰ ਤਿਆਰ ਕਰੀਦਾ, ਪੁਲਿਸ ਕੋਲ ਸ਼ਿਕਾਇਤ ਦਿੱਤੀ ਦੇਈਦੀ ਹੈ, ਆਪਣੇ ਵਕੀਲ ਫ੍ਰੀ ਦੇ ਵੀ ਦੇ ਦਿੰਦੇ ਆ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰੀਦਾ, ਜਿਹੜਾ ਪੁਲਿਸ ਵਾਲਾ ਮਿਲਿਆ ਹੋਵੇ ਜਾਂ travel agent ਮਿਲਿਆ ਹੋਵੇ ਤਾਂ ਪੁਲਿਸ ਨੂੰ ਐਫ ਆਈ ਆਰ ਦਰਜ ਕਰਨੀ ਪੈ ਜਾਂਦੀ ਹੈ। ਬਹੁਤ ਵਾਰੀ ਕੇਸਾਂ 'ਚ ਕੋਈ ਆਈਓ ਨੁਕਸ ਛੱਡਦਾ ਕੇਸ ਦੇ ਵਿੱਚ, ਅਸੀਂ ਚਲਾਨ ਪੇਸ਼ ਕਰਾਉਣ ਤੱਕ ਵੀ ਫੋਲੋ ਅਪ ਕਰਦੇ ਹਾਂ। ਤੇ ਕੋਈ ਐਂਟੀਸਪੇਟਰੀ ਬੇਲ ਜੇ ਕੋਈ ਅਪਲਾਈ ਕਰਦਾ travel agent ਜਾਂ ਕੋਈ ਵੱਡਾ ਠੱਗ, ਅਸੀਂ ਉਹਦਾ ਵਿਰੋਧ ਕਰਨ ਤੱਕ ਵੀ ਜਾਂਦੇ ਹਾਂ, ਹਾਈ ਕੋਰਟ ਤੱਕ ਗਏ ਹਾਂ, ਇੱਕ ਅੱਧੇ ਕੇਸ ਦਾ ਸੁਪਰੀਮ ਕੋਰਟ ਤੱਕ ਵੀ ਗਏ ਹਾਂ। ਇਸ ਕਰਕੇ ਅੱਜ ਦੀ ਤਰੀਕ ਜਦੋਂ ਸੌ ਡੇਢ ਸੌ travel agent ਜੇਲ੍ਹਾਂ 'ਚ ਬੈਠੇ ਆ ਤੇ ਕੁਝ ਸੌ ਕੰਪਨੀਆਂ ਚੰਡੀਗੜ੍ਹ ਦੇ ਇਲਾਕੇ 'ਚ ਬੰਦ ਕਰਵਾਈਆਂ ਸੀ ਤੇ ਕਦੇ ਵੀ ਖੁਦ ਜਾ ਕੇ ਬੰਦ ਨਹੀਂ ਕਰਵਾਈਆਂ। ਅਸੀਂ ਇਹ ਨਹੀਂ ਕਿ ਸੌ ਮੁੰਡੇ ਇਕੱਠੇ ਕਰ ਲਏ, ਹਲਾ ਲਲਾ ਕਰ ਲਏ, ਗੁੰਡਾਗਰਦੀ ਕਰ ਲਈ, ਅਸੀਂ ਕਦੇ ਵੀ ਨਹੀਂ ਕਰਦੇ ਸੀ। ਸਾਨੂੰ ਪਤਾ ਕਿ ਲੋਕਲ ਏਰੀਏ 'ਚ ਪੁਲਿਸ ਨਾਲ ਸੈਟਿੰਗ ਹੁੰਦੀ ਹੈ travel ਏਜੰਟਾਂ ਦੀ। ਅਸੀਂ ਕਿਸੇ ਸੀਨੀਅਰ ਪੁਲਿਸ ਅਫਸਰ ਨਾਲ, ਮੈਂ ਇੱਕ ਵਾਰੀ ਯਾਦ ਹੈ ਖਰੜ ਥਾਣੇ ਛਾਪਾ ਮਾਰਨਾ ਸੀ, ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਨਹੀਂ ਨਹੀਂ ਇਹ travel agent ਦੇ ਖਰੜ ਥਾਣੇ ਦੇ ਐਸਐਚਓ ਨਾਲ ਬਣਦੀ ਹੈ। ਅਸੀਂ ਉੱਪਰਲੇ ਪੱਧਰ ਦੇ ਡੀਐਸਪੀ ਨਾਲ ਗੱਲ ਕੀਤੀ, ਡੀਐਸਪੀ ਵਧੀਆ ਬੰਦਾ ਸੀ। ਅਸੀਂ ਕਿਹਾ ਖਰੜ ਥਾਣੇ ਤੋਂ ਬਾਹਰ ਦੀ ਪੁਲਿਸ ਭੇਜ ਦੇ। ਉਹਨੇ ਘੜੂਏ ਦੀ ਪੁਲਿਸ ਭੇਜੀ ਸਾਡੇ ਨਾਲ ਇੱਕ ਜਿਪਸੀ, ਪੰਜ ਪੰਜ ਬੰਦੇ ਅਸੀਂ ਆਪਣੇ ਬਿਠਾ ਲਏ ਨਾਲ, travel agent ਦੇ ਦਫ਼ਤਰਾਂ ਦੇ ਬਾਹਰ ਅਸੀਂ ਬੰਦੇ ਖੜੇ ਕਰ ਲਏ ਆਪਣੇ ਪਹਿਲੇ ਹੀ, travel agent ਦੇ ਦਫ਼ਤਰਾਂ ਜਾਲੀ ਗਾਹਕ ਬਣਾ ਕੇ ਭੇਜ ਦਿੱਤੇ। ਪੰਜ ਪੁਲਿਸ ਵਾਲੇ ਗਏ ਤੇ ਪੰਦਰਾਂ ਬੰਦੇ ਅਸੀਂ ਗਏ ਤਾਂ ਕਿ ਕੋਈ ਸੈਟਿੰਗ ਨਾ ਹੋਏ, ਮੀਡੀਆ ਵਾਲੇ ਨਾਲ ਲੈ ਗਏ। ਅਸੀਂ ਜਾਲੀ ਪਾਸਪੋਰਟ ਬਹੁਤ ਸਾਰੇ ਰਿਕਵਰ ਕਰਵਾਏ ਆ, ਬੜੇ ਸਾਰੇ ਮੁੰਡੇ ਉੱਥੋਂ ਫੜੇ ਆ ਤੇ ਉਹ ਕੰਪਨੀਆਂ ਅਸੀਂ ਬੰਦ ਕਰਵਾਈਆਂ। ਇਸ ਤਰੀਕੇ ਨਾਲ ਸਾਨੂੰ ਨਾਮ ਕਮਾਉਣ ਨੂੰ ਥੋੜਾ ਟਾਈਮ ਲੱਗ ਗਿਆ ਤੇ ਅੱਜ ਦੀ ਤਰੀਕ 'ਚ ਨੜਿਨਵੇਂ ਪਰਸੈਂਟ ਕੇਸਾਂ 'ਚ ਲੋਕਾਂ ਦੇ ਪੈਸੇ ਵਾਪਸ ਆ ਜਾਂਦੇ, ਪਰ ਅਸੀਂ ਕਦੇ ਵੀ ਲੋਕਾਂ ਨੂੰ ਨਹੀਂ ਮਿਲਦੇ, ਕਿਉਂਕਿ ਅਸੀਂ ਜਦੋਂ ਚਾਹ ਪਾਣੀ ਪੀਣੀ ਨਹੀਂ ਅਗਲੇ ਕੋਲ, ਸਾਡੇ ਕੋਲ ਆਏਗਾ ਕੋਈ, ਸਾਨੂੰ ਉਲਟਾ ਚਾਹ ਪਾਣੀ ਪਿਲਾਉਣੀ ਪਏਗੀ। ਅਸੀਂ ਉਹਨੂੰ ਕਹਿਣਾ ਹੈ ਨਹੀਂ ਸਾਨੂੰ ਚਾਹ ਪਿਲਾ ਦੇ ਜਾਂ ਰੋਟੀ ਖਿਲਾ ਦੇ, ਸਾਡੀ ਜੇਬ ਤੇ ਖਰਚਾ ਵੱਧ ਜਾਂਦਾ। ਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਆਉਣ ਦੀ ਲੋੜ ਨਹੀਂ, ਫੋਨ ਤੇ ਦੱਸ ਦੇ ਸਾਰੀ ਗੱਲਬਾਤ ਹੈ, ਸਬੂਤ ਭੇਜ ਦੇ, ਇੱਕ ਐਸਐਸਪੀ ਨਾਮ ਦੀ ਚਿੱਠੀ ਬਣਾ ਕੇ ਭੇਜ ਦੇ ਤੇ ਅਸੀਂ ਉਹ travel agent ਨੂੰ ਫਾਰਵਰਡ ਕਰ ਦਿੰਦੇ ਹਾਂ ਕਿ ਤੇਰੇ ਖਿਲਾਫ ਸ਼ਿਕਾਇਤ ਆਈ ਹੈ, ਇਸ ਦੇ ਨਾਲ ਤੂੰ ਠੱਗੀ ਮਾਰੀ ਹੈ, ਇਹਦੇ ਪੈਸੇ ਇਹਦੇ ਅਕਾਊਂਟ 'ਚ ਪਾ ਕੇ ਸਾਨੂੰ ਦੱਸ ਦੇ, ਨਹੀਂ ਤਾਂ ਤੇਰੀ ਜਿਹੜੀ ਮਰਜ਼ੀ ਪੁਲਿਸ ਨਾਲ ਸੈਟਿੰਗ ਹੋਏ, ਜਿਹੜੇ ਮਰਜ਼ੀ ਮੰਤਰੀ ਨਾਲ ਸੈਟਿੰਗ ਹੋਏ, ਤੈਨੂੰ ਜੇਲ੍ਹ ਭੇਜ ਕੇ ਛੱਡਾਂਗੇ। ਕਿਹੜੇ ਕਿਹੜੇ ਜੇਲ੍ਹ ਭੇਜਿਆ ਪੰਜ ਚਾਰ ਦੇ ਨਾਮ ਦੱਸ ਦਿੰਦੇ ਆ ਤੇ ਜੇ ਉਹਦੇ ਕੋਲ ਪੈਸੇ ਹੋਣਗੇ ਜਾਂ ਉਹ ਇੰਤਜ਼ਾਮ ਕਰ ਸਕਦਾ ਹੋਇਆ ਤਾਂ ਉਹ ਪੈਸੇ ਆਈ ਜਾਂਦੇ।
ਤੇ ਇਸ ਕਰਕੇ travel ਏਜੰਟਾਂ ਖਿਲਾਫ ਮੈਨੂੰ ਲੱਗਦਾ, ਮੈਂ ਕਹਿੰਦਾ ਹੁੰਦਾ ਸੀ ਦੋ ਕੁ ਸਾਲ ਪਹਿਲੇ ਕਿ ਦੋ ਸੌ ਕਰੋੜ ਤੋਂ ਉੱਪਰ ਅਸੀਂ ਪੈਸੇ ਵਾਪਸ ਕਰਵਾਏ ਆ।
ਤੇ ਬਾਕੀਆਂ ਵਾਂਗੂ ਮੀਡੀਆ ਚਰਚਾ ਨਹੀਂ ਕਰਾਈ ਕਦੇ?
ਨਹੀਂ, travel ਏਜੰਟਾਂ ਖਿਲਾਫ ਹੁਣ ਚਰਚਾ 'ਚ ਇਸ ਕਰਕੇ ਨਹੀਂ ਅਸੀਂ ਆਉਂਦੇ ਕਿ ਵੱਡੇ ਮਾਮਲੇ ਅਸੀਂ ਉਜਾਗਰ ਕਰ ਦਿੱਤੇ। travel ਏਜੰਟਾਂ ਦਾ ਬੜਾ ਛੋਟਾ ਜਿਹਾ ਮਾਮਲਾ ਹੈ, ਸਮਾਜ ਸੇਵੀ ਆਉਂਦੇ, ਕਈ ਕਈ ਪੋਲੀਟੀਕਲ ਲੋਕ ਵੀ ਆਉਂਦੇ ਆ, ਉਹ travel agent ਨੇ ਮਾਰੀ ਹੁੰਦੀ ਦੋ ਚਾਰ ਕਰੋੜ ਦੀ ਠੱਗੀ, ਵਿੱਚੋਂ ਦਸ ਵੀਹ ਲੱਖ ਆਪ ਵਿੱਚੋਂ ਖਾ ਜਾਂਦੇ ਆ, ਕਿਸੇ ਨੇ ਪੰਜਾਹ ਕਰੋੜ ਇਕੱਠਾ ਕੀਤਾ, ਵਿੱਚੋਂ ਦਸ ਵੀਹ ਲੱਖ ਤੀਹ ਲੱਖ ਲੈ ਜਾਂਦੇ ਆ। ਹੁਣ ਵੱਡੇ ਸਕੈਮ ਸਾਡੇ ਕੋਲ ਆ ਗਏ। P S I C scam ਇੱਕ ਲੱਖ ਕਰੋੜ ਦਾ ਹੈਗਾ, ਪੰਜਾਬ ਦੇ ਉਦਯੋਗਾਂ ਨੂੰ ਉਜਾੜਨ ਦਾ ਸਕੈਮ ਹੈਗਾ, ਗਰੀਬਾਂ ਲੋਕਾਂ ਦੇ ਮਕਾਨਾਂ ਦਾ ਸਕੈਮ ਹੈਗਾ ਇੱਕ ਲੱਖ ਕਰੋੜ ਦਾ, ਅਮਰੂਦ ਬਾਗ ਸਕੈਮ ਹੈਗਾ, ਚੰਡੀਗੜ੍ਹ ਦੇ ਇਲਾਕੇ 'ਚ ਗੋਲਡਨ ਫੋਰੈਸਟ ਦੀ ਜ਼ਮੀਨਾਂ ਦਾ ਸਕੈਮ ਹੈਗਾ ਬਾਈ ਸੌ ਏਕੜ ਦਾ, ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਜਿਹੜੀ ਆਈ ਆ ਉਹ ਜ਼ਮੀਨਾਂ ਦੇ ਸਕੈਮ ਹੈਗੇ ਆ, ਬਿਲਡਰਾਂ ਦੇ ਬਹੁਤ ਵੱਡੇ ਵੱਡੇ ਸਕੈਮ ਹੈ। ਉਹ ਲੋਕ ਸਾਡੇ ਕੋਲ ਆਉਂਦੇ ਆ ਤੇ ਮਦਦ ਅਸੀਂ ਕਰਦੇ ਆ। ਦੋ ਕੁ ਸਾਲ ਤੋਂ ਹੁਣ ਕੀ ਹੋਇਆ ਕਿ ਜਿਹੜੇ ਮੈਂ ਹੁਣ ਦੱਸ ਹੀ ਦਿੰਦਾ, ਜਿਹੜੇ mohali ਦੇ ਐਮ ਐਲ ਏ ਆ ਉਹ ਮੇਰੇ ਦੋਸਤ ਆ ਕੁਲਵੰਤ ਸਿੰਘ, ਅਮੀਰ ਬੰਦੇ ਆ, ਤੇ ਉਹਨਾਂ ਤੇ ਉਹਨਾਂ ਦੀ ਮੈਂ ਪ੍ਰਚਾਰ 'ਚ ਮਦਦ ਕੀਤੀ ਸੀ ਪਿਛਲੀ ਇਲੈਕਸ਼ਨ ਦੇ ਵਿੱਚ। ਇਸੇ ਇਲੈਕਸ਼ਨ 'ਚ ਮੈਂ ਉਹਨਾਂ ਬਾਰੇ ਪੂਰੀ ਪੜਤਾਲ ਕੀਤੀ, ਸੋਸ਼ਲ ਮੀਡੀਆ ਤੇ ਪਾਇਆ ਕਿ ਇਹਦੇ ਖਿਲਾਫ ਕੋਈ ਭ੍ਰਿਸ਼ਟਾਚਾਰ ਦੇ ਆਰੋਪ ਹੋਣ, ਠੱਗੀ ਮਾਰੀ ਹੋਵੇ, ਕੋਈ ਪਲਾਟ ਦੱਬਿਆ ਹੋਵੇ, ਪੈਸੇ ਲੈ ਕੇ ਕੋਈ ਚੀਜ਼ ਨਾ ਦਿੱਤੀ, ਮੈਨੂੰ ਦੱਸੋ। ਮੈਂ ਬਾਰ-ਬਾਰ ਸੋਸ਼ਲ ਮੀਡੀਆ ਤੇ ਪਾਉਂਦਾ ਰਿਹਾ, ਉਹਦੇ ਖਿਲਾਫ ਇੱਕ ਵੀ ਸਬੂਤ ਨਹੀਂ ਆਇਆ। ਤੇ ਅਖੀਰ ਨੂੰ ਇਲੈਕਸ਼ਨ ਤੋਂ ਇੱਕ ਹਫ਼ਤੇ ਪਹਿਲੇ ਮੈਂ ਉਹਦੇ ਨਾਲ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਕਿ ਮੈਂ ਇਹ ਬੰਦਾ ਠੀਕ ਲੱਗਿਆ, ਮੈਂ ਇਹਦੀ ਮਦਦ ਕਰਨੀ ਆ, ਪਰ ਫਿਰ ਵੀ ਜੇ ਕੋਈ ਇਹਦੇ ਖਿਲਾਫ ਕੋਈ ਸ਼ਿਕਾਇਤ ਕਰਦਾ ਸਾਹਮਣੇ ਆ ਜੇ, ਸਬੂਤ ਦੇ ਦੇ, ਮੈਂ ਇਸੇ ਕੁਲਵੰਤ ਸਿੰਘ ਦੇ ਖਿਲਾਫ ਪ੍ਰਚਾਰ ਕਰਾਂਗਾ। ਮੈਨੂੰ ਕੋਈ ਸਬੂਤ ਨਹੀਂ ਮਿਲਿਆ। ਹੁਣ ਹੋਇਆ ਕਿ ਨਵੀਂ ਪਾਰਟੀ ਆਈ ਜਿਹੜੀ ਆਮ ਆਦਮੀ ਪਾਰਟੀ, ਪੂਰੇ ਪੰਜਾਬ, ਹਰਿਆਣੇ, ਯੂਪੀ ਤੱਕ ਦੇ ਲੋਕ ਸੰਪਰਕ ਕਰਦੇ ਆ ਆਪਣੇ ਆਪਣੇ ਕੋਈ ਆਮ ਆਦਮੀ ਪਾਰਟੀ ਲੀਡਰਾਂ ਨੂੰ, ਕੋਈ ਸਰਕਾਰਾਂ ਨੂੰ। ਤੇ ਪਹਿਲੀ ਵਾਰ ਹੋਇਆ ਹੁਣ ਲੋਕਾਂ ਦਾ ਹੜ੍ਹ ਆਉਣ ਲੱਗ ਪਿਆ mohali ਚੰਡੀਗੜ੍ਹ 'ਚ, ਯਾਰ ਮੇਰੇ ਵੀ ਪੈਸੇ ਫਸੇ, ਮੇਰੇ ਪੈਸੇ ਫਸੇ, ਕਈ ਐਮ ਐਲ ਏ ਦਫ਼ਤਰ ਚਲੇ ਜਾਂਦੇ। ਮੈਨੂੰ ਹੁਣ ਫਾਇਦਾ ਕੀ ਹੋ ਗਿਆ? ਮੇਰੇ ਚਾਹ ਪਾਣੀ ਦਾ ਖਰਚਾ ਬਚ ਗਿਆ। ਲੋਕਾਂ ਨੂੰ ਤੇ ਸੁਣ ਲਈਦਾ, travel agent ਨੂੰ ਫੋਨ ਕਰਕੇ ਬੁਲਾ ਲਈਦਾ ਕਿ ਦੋਨੋਂ ਧਿਰਾਂ ਇਕੱਠੀਆਂ ਹੋ ਕੇ ਸਮਝੌਤਾ ਕਰਕੇ ਸਾਨੂੰ ਦੱਸ ਦਿਓ, ਕਿਉਂਕਿ ਮੈਂ ਵੋਟਾਂ ਨਹੀਂ ਲੈਣੀਆਂ ਲੋਕਾਂ ਕੋਲੋਂ। ਮੈਨੂੰ ਪਤਾ ਨਹੀਂ ਕੌਣ ਰੋਪੜ ਦਾ ਤੇ ਕੌਣ ਯੂਪੀ ਦਾ ਤੇ ਕੌਣ ਗੁਜਰਾਤ ਦਾ ਤੇ ਕੌਣ ਜੰਮੂ ਕਸ਼ਮੀਰ ਦਾ ਤੇ ਕੌਣ ਪਠਾਨਕੋਟ ਦਾ। ਮੈਂ ਕਹਿੰਦਾ mohali 'ਚ ਇਲੈਕਸ਼ਨ ਲੜ ਕੇ ਵੋਟਾਂ ਇੱਥੋਂ ਲੈਣੀ ਕਿ ਮੈਂ mohali ਵਾਲਿਆਂ ਦੇ ਕੰਮ ਕਰਨਾ। ਤੇ ਹੁਣ ਦੋ ਕੁ ਸਾਲਾਂ ਜਦੋਂ ਸਰਕਾਰ ਬਣੀ ਹੈ, ਮੈਂ ਇੱਕ ਦਿਨ ਅੰਦਾਜ਼ਾ ਲਾਇਆ, ਲਿਸਟ ਬਣਾਈ ਸੀ, ਸੱਤਰ ਅੱਸੀ ਪਰਸੈਂਟ ਲੋਕ ਜਿਹੜੇ ਮੇਰੇ ਯਾਦ ਆਏ, ਪੰਜ ਕਰੋੜ ਤੋਂ ਉੱਪਰ ਤਾਂ ਅਸੀਂ ਨਿਕਲ ਗਏ। ਕਿਸੇ ਦੇ ਬਾਈ ਲੱਖ ਵੀ ਆਏ ਆ, ਕਿਸੇ ਦੇ ਤੀਹ ਹਜ਼ਾਰ ਵੀ ਆਏ ਤੇ ਪੈਂਤੀ ਲੱਖ ਵੀ ਆਏ, ਪਚਵੰਜਾ ਲੱਖ ਦੇ ਹੁਣ ਕੇਸ ਹੈ। ਮੈਂ ਸੋਸ਼ਲ ਮੀਡੀਆ ਤੇ ਨਹੀਂ ਪਾਉਂਦਾ ਕਿਉਂਕਿ ਜਿਹੜੇ ਲੋਕਾਂ ਨੇ ਹੁਣ ਲੋਕਾਂ ਦਾ ਤਾਂ ਨੁਕਸ ਹੈ, ਲੋਕਾਂ ਨੇ ਫਸਣ ਤੋਂ ਹਟਣਾ ਨਹੀਂ ਹੈ। ਇੱਕ ਏਜੰਟ ਕੋਲ ਪੈਸੇ ਕਢਾਏ, ਦੂਜੇ ਕੋਲ ਫਸਾ ਗਏ, ਤੀਜੇ ਕੋਲ ਫਸਾ ਗਏ। ਲੋਕ ਦੇਖਦੇ ਨਹੀਂ ਕਿ ਮੇਰੇ 'ਚ ਕੀ ਨੁਕਸ ਹੈ, ਮੇਰਾ ਬਾਹਰ ਦਾ ਬਣ ਸਕਦਾ ਨਹੀਂ ਬਣ ਸਕਦਾ, ਖੁਦ ਸਟੱਡੀ ਨਹੀਂ ਕਰਦੇ। ਜਿਹੜੇ ਪੰਜਾਬੀਆਂ ਦੇ ਬੱਚੇ ਆਈਲੈਟਸ ਕਰਕੇ ਉਹ ਇੰਟੈਲੀਜੈਂਟ ਤਾਂ ਹੈਗੇ ਬੱਚੇ, ਪਰ ਮਾਂ-ਬਾਪ ਅਨਪੜ੍ਹ ਆ ਜਾਂ ਬਹੁਤੀ ਜਾਣਕਾਰੀ ਹੈ, ਮਾਂ-ਬਾਪ ਦੇ ਗਲ ਗੁੱਠਾ ਦੇ ਕੇ ਪੈਸੇ ਲੈ ਲੈਂਦੇ ਆ ਤੇ ਖੁਦ ਸਟੱਡੀ ਨਹੀਂ ਕਰਦੇ, ਉਹਨਾਂ ਨੂੰ ਠੱਗੀ ਹੋ ਜਾਂਦੀ ਹੈ। ਤੇ ਅਸੀਂ ਤਾਂ ਉਹਨਾਂ ਦੋਨਾਂ ਧਿਰਾਂ ਨੂੰ ਬਿਠਾ ਕੇ ਕਹੇ ਦਾ ਸਮਝੌਤਾ ਕਰੋ ਤੇ ਆਪਸ 'ਚ ਚਾਹ ਪਾਣੀ ਪਿਲਾਈ ਦੀ ਆ, ਸਭ ਨੂੰ ਕਹੇ ਦਾ ਲਿਖ ਕੇ ਦੇ ਦਿਓ ਵੀ ਕਿਸੇ ਨੇ ਕੋਈ ਪੈਸਾ ਤਾਂ ਨਹੀਂ ਲਿਆ।
ਜੇ ਪੈਸਾ ਲਿਆ, ਇੱਕ ਵੀ ਪੋਸਟ ਸਾਡੇ ਖਿਲਾਫ ਦਿਖਾਓ। ਸਾਡੀ ਕੋਈ ਪੋਸਟ ਕਿਸੇ ਨੇ ਸੋਸ਼ਲ ਮੀਡੀਆ ਤੇ ਨਹੀਂ ਪਾਈ ਕਿ ਇਹਨੇ ਸਾਡੇ ਪੈਸੇ ਕਢਵਾਏ ਸੀ ਤੇ ਵਿੱਚੋਂ ਪੈਸੇ ਖਾ ਗਿਆ, ਨਾ ਕਿਸੇ travel agent ਨੇ।
ਪੁਲਿਸ ਨਾਲ ਸੈਟਿੰਗ ਹੁੰਦੀ ਹੈ ਫਿਰ?
ਨਹੀਂ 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 ਤੁਸੀਂ ਕਹਿੰਦੇ ਵੀ ਪੁਲਿਸ ਨਾਲ ਸੈਟਿੰਗ ਆ। ਹਾਂ, ਹੁਣ ਤੁਸੀਂ ਜਿਹੜਾ ਸਵਾਲ ਕੀਤਾ ਕਿ ਪੁਲਿਸ ਨਾਲ ਤੁਹਾਡੀ ਸੈਟਿੰਗ ਹੈ ਜਾਂ ਉੱਪਰਲੇ ਪੱਧਰ ਤੇ ਸੈਟਿੰਗ ਹੈ, ਹੁਣ ਐਮਐਲਏ ਦਾ ਨਾਮ ਲਿਆ, ਇਸੇ ਕਰਕੇ ਪਰਚਾ ਨਹੀਂ ਦਰਜ ਹੁੰਦਾ, ਤੁਸੀਂ ਕਿਹਾ। ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਅਸਲ ਵਿੱਚ ਜਦੋਂ ਰਾਈ ਦਾ ਪਹਾੜ ਬਣਾਇਆ ਜਾ ਸਕਦਾ, ਜੇ ਕਿਸੇ ਨਾਲ ਸੰਪਰਕ ਰੱਖਾਂਗੇ, ਠੱਗ ਬੰਦੇ ਨਾਲ, ਉਹਦੇ ਨਾਲ ਫੋਨ ਤੇ ਸੰਪਰਕ ਰੱਖਾਂਗੇ, ਉਹਦੇ ਬੰਦੇ ਨਾਲ ਸੰਪਰਕ ਰੱਖਾਂਗੇ, ਜਾਂ ਉਹਦੇ ਬੰਦੇ ਮੇਰੇ ਬੰਦੇ ਨਾਲ ਸੰਪਰਕ ਰੱਖਣਗੇ, ਜਾਂ ਉਹਦੇ ਮੈਂ ਦਫ਼ਤਰ ਜਾਵਾਂਗਾ, ਉਹਦੀ ਪੌੜੀਆਂ ਚੜ੍ਹ ਜਾਵਾਂਗਾ, ਤਾਂ ਇਹ ਠੱਗ ਬੜੇ ਸ਼ਾਤਰ ਲੋਕ ਨੇ, ਮੇਰੇ ਵਰਗੇ ਬਹੁਤ ਤੁਰੇ ਫਿਰਦੇ ਆ ਇੱਥੇ। ਉਹ ਜਾਲ ਵਿਛਾ ਲੈਂਦੇ ਪੂਰਾ, ਤੁਹਾਡੀ ਆਡੀਓ ਰਿਕਾਰਡਿੰਗ, ਤੁਹਾਡੀ ਵੀਡੀਓ ਰਿਕਾਰਡਿੰਗ, ਤੁਹਾਡੀ ਫੋਟੋ, ਪੁਲਿਸ ਨਾਲ ਸੈਟਿੰਗ ਹੁੰਦੀ ਹੈ। ਉਹ ਫੋਨ ਕਰਨਗੇ ਪੁਲਿਸ ਨੂੰ, ਇਹ ਬੰਦਾ ਬਲੈਕਮੇਲ ਕਰਕੇ ਮੇਰੇ ਤੋਂ ਪੈਸੇ ਮੰਗਦਾ ਹੈ। ਹੋ ਸਕਦਾ ਤੁਹਾਡੇ ਅਕਾਊਂਟ 'ਚ ਪੰਜ ਦਸ ਹਜ਼ਾਰ ਰੁਪਏ ਪਾ ਵੀ ਦੇ, ਜਾਂ ਤੁਸੀਂ ਕਿਸੇ ਗਾਹਕ ਦੇ ਪੈਸੇ ਆਪਣੇ ਹੱਥ ਨਾਲ ਫੜਿਓ, ਕਹਦੇ ਬਲੈਕਮੇਲਿੰਗ ਕਰਕੇ ਪੈਸੇ ਲਏ। ਮੈਂ ਰਾਈ ਦਾ ਪਹਾੜ ਬਣਾਇਆ ਜਾ ਸਕਦਾ। ਅਸੀਂ ਬੜੇ ਅਲਰਟ ਹੈ, ਮੈਂ ਪਹਿਲੇ ਵੀ ਕਹਿ ਚੁੱਕਿਆ, ਅਸੀਂ ਅਜਿਹਾ ਕੋਈ ਵੀ ਐਵੀਡੈਂਸ ਬੰਦਾ ਬਣਾ ਨਾ ਸਕੇ, ਇਸ ਕਰਕੇ ਲਾਈਨ ਹੀ ਮਾਰ ਦਿੰਦੇ ਕਿ ਜਿਹਦੇ ਨਾਲ ਲੜਨਾ ਉਹਦੇ ਖਿਲਾਫ ਅਸੀਂ ਉਹਦੇ ਨਾਲ ਕੋਈ ਸੰਪਰਕ ਰੱਖਣਾ ਨਹੀਂ, ਜਿਸ ਕਰਕੇ ਸਾਡੇ ਖਿਲਾਫ ਕੋਈ ਝੂਠੇ ਐਵੀਡੈਂਸ ਕ੍ਰੀਏਟ ਕਰਕੇ ਵੀ ਸਾਨੂੰ ਫਸਾ ਨਹੀਂ ਸਕਦੇ। ਹਾਲਾਂਕਿ ਮਾਫੀਆ ਸ਼ਾਤਰ ਲੋਕ ਬੜੀਆਂ ਚਾਲਾਂ ਖੇਡਦੇ ਆ, ਮੇਰੇ ਕੋਲ ਆਪਣੇ ਬੰਦੇ ਵੀ ਭੇਜਦੇ ਆ, ਪੈਸੇ ਦੀ ਆਫਰ ਵੀ ਆਉਂਦੀ ਹੈ, ਸੱਠ ਸੱਠ ਕਰੋੜ ਦੀ ਆਫਰ ਆਈ ਹੈ, ਵੀਡੀਓ ਵਾਇਰਲ ਹੋਈ ਹੈ, ਇਸੇ ਕਰਕੇ ਅਸੀਂ ਬਚੇ ਹੋਏ ਹਾਂ। ਔਰ ਮੈਂ
ਸਮਾਜ ਸੇਵੀ ਬਹੁਤ ਜ਼ਿਆਦਾ ਅਮੀਰ ਹੋ ਜਾਂਦੇ ਨੇ, ਤੁਸੀਂ ਇੰਨੇ ਸਾਲਾਂ ਦੇ ਕਿਉਂ ਨਹੀਂ ਹੋਏ?
ਸੋਸ਼ਲ ਮੀਡੀਆ ਤੇ ਮੈਂ ਅਕਸਰ ਪਾਉਂਦਾ ਹੁੰਦਾ, ਤੁਸੀਂ ਕਿਹਾ ਕਿ ਜਿਹੜੇ ਅਮੀਰ ਹੋ ਜਾਂਦੇ ਸਮਾਜ ਸੇਵੀ, ਮੇਰੇ ਯਾਦ ਹੈ ਮੈਂ ਇੱਕ ਬਿਲਡਰ ਤੇ ਪਰਚਾ ਦਰਜ ਕਰਾਇਆ ਸੀ, ਇਕਨੋਮਿਕਲੀ ਵੀਕਰ ਸੈਕਸ਼ਨ ਹਾਊਸ ਦਾ ਸਕੈਮ ਖੜਾ ਕੱਢਿਆ ਸੀਗਾ। ਮੈਂ ਕਹਿੰਦਾ ਕਿ ਇੱਕ ਲੱਖ ਕਰੋੜ ਦਾ ਹੈ ਤੇ ਪੂਰੇ ਭਾਰਤ ਵਿੱਚ ਪ੍ਰਧਾਨ ਮੰਤਰੀ ਹਾਊਸਿੰਗ ਫਾਰ ਆਲ ਸਕੀਮ ਉਸ ਕਰਕੇ ਚੱਲੀ ਹੈ। ਮੈਨੂੰ ਖਤਰਾ ਹੋ ਗਿਆ ਸੀ, ਅਕਾਲੀ ਸਰਕਾਰ ਦੇ ਸਮੇਂ ਦੀ ਗੱਲ ਹੈ, ਕਿ ਹੁਣ ਮੈਨੂੰ ਜੇਲ੍ਹ ਭੇਜਿਆ ਜਾਏਗਾ, ਮੈਨੂੰ ਫਸਾਇਆ ਜਾਏਗਾ। ਮੈਂ ਕਿਹਾ ਐਫੀਡੇਵਿਟ ਬਣਾਇਆ, ਉਹਦੇ 'ਚ ਮੈਂ ਲਿਖਿਆ ਕਿ ਮੇਰਾ ਇਹ ਆਧਾਰ ਕਾਰਡ ਹੈ ਤੇ ਇਹ ਮੇਰਾ ਪੈਨ ਨੰਬਰ ਹੈ ਤੇ ਇਹ ਮੇਰੇ ਬੈਂਕ ਖਾਤੇ ਤੇ ਇਹ ਮੇਰੇ ਫੋਨ ਨੰਬਰ ਹੈ ਤੇ ਇਹ ਮੇਰੇ ਖਾਨਦਾਨ ਦੀ ਤੇ ਨਜ਼ਦੀਕੀ ਰਿਸ਼ਤੇਦਾਰਾਂ ਦੀ ਜ਼ਮੀਨ ਜਾਇਦਾਦ ਦਾ, ਮੈਂ ਸਾਰਾ ਲਿਖਿਆ। ਔਰ ਮੈਂ ਲਿਖਿਆ ਕਿ ਇਸ ਤੋਂ ਪਹਿਲਾਂ ਪਿਛਲੇ ਦਸਾਂ ਸਾਲਾਂ 'ਚ ਮੈਂ ਤੇ ਮੇਰੇ ਨਜ਼ਦੀਕੀ ਰਿਸ਼ਤੇਦਾਰਾਂ ਨੇ ਕੋਈ ਜ਼ਮੀਨ ਜਾਇਦਾਦ ਨਹੀਂ ਬਣਾਈ, ਤੇ ਜੇ ਮੈਂ ਬਣਾ ਲਈ, ਇਸ ਤੋਂ ਵੱਧ ਮੈਂ ਬਣਾਈ, ਸਮਝ ਲਓ ਮੇਰੀ ਇੰਨੀ ਕੁ ਆਮਦਨ ਤਾਂ ਮੈਂ ਕਰਪਸ਼ਨ ਕਰਕੇ ਬਣਾਈ ਹੈ। ਉਹ ਐਫੀਡੇਵਿਟ ਮੈਂ ਵਾਇਰਲ ਕੀਤਾ ਤੇ ਅੱਜ ਹੀ ਮੈਂ ਉਹ 'ਤੇ ਖੜਾ ਹਾਂ। ਜੋ ਐਫੀਡੇਵਿਟ 'ਚ ਮੈਂ ਦਸ ਸਾਲ ਪਹਿਲੇ ਲਿਖਿਆ ਸੀ, ਆਪਣੇ ਬੱਚੇ ਪਾਲਣ ਵਾਸਤੇ, ਰੋਟੀ ਖਾਣ ਵਾਸਤੇ ਜਿਹੜਾ ਹੈ ਖਰਚਾ ਬੇਸਿਕ ਨੀਡ ਵਾਸਤੇ ਉਹੀ ਹੈ, ਇਸ ਤੋਂ ਇਲਾਵਾ ਕੋਈ ਇੱਕ ਇੰਚ ਵੀ ਜ਼ਮੀਨ ਜਾਇਦਾਦ ਮਿਲ ਜੇ ਤਾਂ ਮੈਂ ਜ਼ਿੰਮੇਵਾਰ ਹਾਂ। ਮੈਂ ਨਹੀਂ ਬਣਾਈ, ਮੈਨੂੰ ਕਿੱਥੇ ਫਸਾਓਗੇ ਤੁਸੀਂ? ਲੋਕ ਕਹਿੰਦੇ ਮਹਿੰਗੀਆਂ ਮਹਿੰਗੀਆਂ ਕਾਰਾਂ, ਚਾਰ ਟਾਇਰਾਂ ਵਾਲੀ ਕਾਰ ਚਾਹੀਦੀ ਹੈ, ਥੋੜ੍ਹਾ ਬਹੁਤਾ ਏਸੀ ਉਸੀ ਚੱਲਦਾ ਹੋਵੇ, ਉਹ ਪੰਜਾਹ ਹਜ਼ਾਰ ਦੀ ਵੀ ਪੁਰਾਣੀ ਮਿਲ ਜਾਂਦੀ ਹੈ ਤੇ ਤੁਸੀਂ ਪੰਜ ਕਰੋੜ ਨਾਲ ਵੀ ਨਹੀਂ ਰੱਜਦੇ। ਸਸਤੀ ਜਿਹੀ ਆਪਣੇ ਕੋਲ ਕਾਰ ਹੈਗੀ ਹੈ ਤੇ ਵੱਡੇ ਮਹਿਲਾਂ ਵਰਗੇ ਘਰ ਨਹੀਂ ਚਾਹੀਦੇ, ਕੀ ਕਰਨੇ ਇੱਥੇ ਰਹਿ ਜਾਣਾ ਸਾਰਾ ਕੁਝ। ਹਾਂ ਠੀਕ ਹੈ, ਸ਼ਹਿਰ 'ਚ ਰਹਿੰਦੇ ਆ, ਬੱਚੇ ਵਧੀਆ ਇੰਜੋਏ ਕਰਦੇ ਆ, ਉਹ ਇੱਕ ਸਸਤੇ ਘਰ 'ਚ ਵੀ ਰਿਹਾ ਜਾ ਸਕਦਾ। ਕਿਰਾ- ਮੇਰੇ ਕੋਲ ਤਾਂ ਉਲਟਾ ਕਿਰਾਏ ਦਾ ਘਰ ਹੈ ਤੇ ਮੈਂ ਤਾਂ ਆਪਣਾ ਘਰ ਵੀ ਜਿਹੜੇ ਗਰੀਬ ਲੋਕਾਂ ਦੀ ਲੜਾਈ ਚਲਾਤਾ ਸੀ ਇਕਨੋਮਿਕਲੀ ਵੀਕਰ ਸੈਕਸ਼ਨ ਦੀ, ਉਹ ਮੇਰਾ ਹੁਣ ਸਮਝੌਤਾ ਹੋ ਰਿਹਾ, ਉਹ ਘਰ ਹੁਣ ਮੈਨੂੰ ਮਿਲ ਜੇਗਾ। ਤੇ ਹੋਰ ਇਸ ਤੋਂ ਇਲਾਵਾ ਜੇ ਇੱਕ ਰੁਪਈਆ ਵੀ ਵੱਧ ਨਿਕਲ ਜੇ, ਵੀਹ ਸਾਲ ਤੋਂ ਇਨਕਮ ਟੈਕਸ ਰਿਟਰਨ ਫਾਈਲ ਕਰਦਾ ਮੈਂ, ਬੈਂਕ ਖਾਤਾ ਮੈਂ ਕਦੇ ਨਹੀਂ ਬਦਲਿਆ ਕੋਈ ਵੀ, ਫੋਨ ਨੰਬਰ ਮੇਰੇ ਉਹੀ ਹੈ ਪਿਛਲੇ ਦਸ ਪੰਦਰਾਂ ਸਾਲਾਂ ਤੋਂ, ਐਡਰੈਸ ਮੇਰੇ ਇੱਕੋ ਹੈ। ਫਿਰ ਸ਼ਹਿਰਾਂ ਦੇ ਲੋਕਾਂ ਦੀ ਪੌਣ ਛਾਣ ਨਹੀਂ ਹੁੰਦੀ, ਪਿੰਡਾਂ ਦੇ ਲੋਕਾਂ ਦੀ ਪੋਤੜਿਆਂ ਤੱਕ ਬੰਦੇ ਫੋਲ ਦਿੰਦੇ ਆ। ਮੇਰਾ ਪਿੰਡ mohali ਦੇ ਵਿੱਚ ਹੀ ਹੈ, ਚਾਰ ਕਿਲੋਮੀਟਰ ਮੇਰੇ ਘਰ ਤੋਂ। ਮੇਰੇ ਦਾਦੇ, ਪੜਦਾਦੇ, ਤਾਏ, ਚਾਚੇ, ਭੈਣ ਭਰਾ, ਭੂਆ, ਫੁੱਫੜ ਸਭ ਬਾਰੇ ਜਾਂਚ ਹੋ ਸਕਦੀ ਹੈ। ਅਸੀਂ ਕੋਈ ਜ਼ਮੀਨ ਜਾਇਦਾਦ ਨਹੀਂ ਬਣਾਈ। ਇਸੇ ਕਰਕੇ ਇਹ ਠੀਕ ਹੈ, ਸਮਾਜ ਸੇਵਾ ਦੀ ਆੜ 'ਚ ਲੋਕ ਅਮੀਰ ਹੁੰਦੇ ਆ, ਮੈਂ ਤਾਂ ਅਮੀਰ ਹਾਲੇ ਨਹੀਂ ਹੋਇਆ, ਉਲਟਾ ਘਰ ਫੂਕ ਕੇ ਤਮਾਸ਼ਾ ਦੇਖੀਦਾ। ਗੁਜ਼ਾਰੇ ਕਰਨ ਲਈ ਮੇਰੀ ਵਾਈਫ ਵੀ ਕੁਝ ਕਰਦੀ ਹੈ, ਬੱਚੇ ਜਿੰਨੇ ਕੁ, ਇੱਕ ਮੇਰੀ ਵਾਈਫ ਐਜੂਕੇਟਡ ਹੈ, ਪਰਿਵਾਰ ਪਾਲਣ ਲਈ ਉਹ ਇਕੱਲੀ ਵੀ ਕਮਾ ਲੇ, ਮੇਰੇ ਤੋਂ ਬਿਨਾਂ ਵੀ ਗੁਜ਼ਾਰਾ ਚਲਾ ਸਕਦੀ ਹੈ। ਹਾਲਾਂਕਿ ਮੈਂ ਵੀ ਕਮਾਉਣਾ, ਵਧੀਆ ਕਮਾਉਣਾ ਮੈਂ। ਤੇ
ਇੱਕ ਐਨ ਜੀ ਓ ਬਾਰੇ ਦੱਸਿਓ ਜੀ ਤੁਹਾਡੇ ਬਾਰੇ।
ਹਾਂ, ਐਨ ਜੀ ਓ ਅਸੀਂ ਬਣਾਈ ਹੋਈ ਹੈ ਪੰਜਾਬ ਅਗੇਂਸਟ ਕਰਪਸ਼ਨ। ਮੈਂ ਸੋਲਾਂ ਸਾਲ ਦੀ ਉਮਰ 'ਚ ਐਨ ਜੀ ਓ ਦੇ ਲੈਵਲ ਤੇ ਆ ਗਿਆ ਸੀ। ਮੈਂ ਯੂਥ ਕਲੱਬ ਬਣਾਏ, ਯੂਥ ਕਲੱਬਾਂ 'ਚ ਰਿਹਾ, ਮੈਂ ਆਪਣੇ ਪਿੰਡ ਦੇ ਯੂਥ ਕਲੱਬ ਦਾ ਪ੍ਰਧਾਨ ਵੀ ਰਿਹਾ ਸੋਲਾਂ ਸਤਾਰਾਂ ਸਾਲ ਦੀ ਉਮਰ 'ਚ। ਫਿਰ ਉਦੋਂ mohali ਜ਼ਿਲ੍ਹਾ ਨਹੀਂ ਸੀ, ਰੋਪੜ ਜ਼ਿਲ੍ਹਾ ਹੁੰਦਾ ਸੀ, ਮੈਂ ਉਦੋਂ ਵੀ ਯੂਥ ਕਲੱਬ ਦੀ ਡਿਸਟ੍ਰਿਕਟ ਕਮੇਟੀ ਦਾ ਮੈਂਬਰ ਰਿਹਾ। ਮੈਂ ਉੱਨੀ ਸੌ ਤਰਾਨਵੇਂ ਤੇ ਚੁਰਾਨਵੇਂ ਤੋਂ ਤਰਕਸ਼ੀ ਸੁਸਾਇਟੀ ਦਾ ਮੈਂਬਰ ਰਿਹਾ। ਸਮਾਜ ਸੇਵਾ ਤੇ ਸੰਸਥਾਵਾਂ ਰਜਿਸਟਰਡ ਕਰਾਉਣ ਦਾ ਸਾਨੂੰ ਪਤਾ, ਪਰ ਜਦੋਂ ਰਜਿਸਟਰਡ ਕਰਾਉਂਦੇ ਆ ਕੁਝ ਲੋਕ ਚੌਧਰ ਵਾਸਤੇ ਅੱਗੇ ਆਉਣਾ ਚਾਹੁੰਦੇ, ਕੰਮ ਨਹੀਂ ਕਰਦੇ। ਮੈਂ ਪ੍ਰਧਾਨ ਹਾਂ ਤੇ ਮੈਂ ਸੈਕਟਰੀ ਹੈ। ਦੂਜਾ, ਜੇ ਸਮਾਜ ਸੇਵਾ ਕਰਕੇ ਰਜਿਸਟਰਡ ਕਰਾਓਗੇ, ਤੁਹਾਡੇ ਬੈਂਕ ਖਾਤੇ ਖੁੱਲਣਗੇ। ਮੈਨੂੰ ਹੁਣ ਖਤਰਾ ਕਿਉਂਕਿ ਸਰਕਾਰਾਂ ਨਾਲ ਪੰਗੇ ਤੇ ਮਾਫੀਆ ਨਾਲ ਪੰਗੇ ਰਹਿੰਦੇ ਆ, ਤੇ ਤੁਹਾਡੇ ਬੈਂਕ ਖਾਤੇ ਕੋਈ ਪੈਸੇ ਜਮ੍ਹਾਂ ਕਰਵਾ ਕੇ ਬਾਹਰੋਂ ਇਹ ਕਹਿ ਸਕਦਾ ਤੇ ਖਾਲਿਸਤਾਨੀ ਨਾਲ ਲਿੰਕ ਹੈ ਜਾਂ ਨਕਸਲੀ ਨਾਲ ਲਿੰਕ ਹੈ, ਤਾਂ ਸਰਕਾਰ ਨੂੰ ਫਸਾਉਣ ਦਾ ਮੌਕਾ ਮਿਲ ਜਾਏਗਾ। ਦੂਜਾ ਮੈਂ ਸੋਚਿਆ ਵੀ ਘੱਟ ਖਰਚੇ ਗੁਜ਼ਾਰਾ ਕਰ ਲਓ, ਸਮਾਜ ਸੇਵਾ ਲਈ ਬਹੁਤ ਜ਼ਿਆਦਾ ਪੈਸੇ ਨਹੀਂ ਚਾਹੀਦੇ ਹੁੰਦੇ। ਇਸ ਕਰਕੇ ਆਪਾਂ ਨਾ ਕੋਈ ਐਨ ਜੀ ਓ ਰਜਿਸਟਰਡ ਕਰਾਈ ਹੈ, ਨਾ ਕੋਈ ਬੈਂਕ ਖਾਤਾ ਖੁਲਵਾਇਆ, ਨਾ ਸਾਨੂੰ ਫੰਡ ਦੀ ਲੋੜ ਹੈ। ਮੈਂ ਸੋਸ਼ਲ ਮੀਡੀਆ ਤੇ ਪਾਉਣਾ, ਮੇਰੀ ਫੇਸਬੁੱਕ ਤੇ ਪਿਆ ਹੋਏਗਾ ਕਿਧਰੇ ਨਾ ਕਿਧਰੇ, ਮੈਂ ਇੱਕ ਜਾਂ ਦੋ ਸਾਲ ਬਾਅਦ ਪਾ ਦਿੰਦਾ ਕਿ ਪਿਛਲੇ ਦੋ ਸਾਲਾਂ 'ਚ ਮੈਨੂੰ ਅੱਜ ਤੱਕ ਡੇਢ ਲੱਖ ਰੁਪਏ ਦੀ ਡੋਨੇਸ਼ਨ ਆਈ ਹੈ, ਔਰ ਉਹ ਵੀ ਮੈਂ ਮਨਾ ਕਰਦਾ ਵੀ ਨਹੀਂ ਚਾਹੀਦੇ ਮੈਨੂੰ। ਕੋਈ ਧੱਕੇ ਨਾਲ ਭੇਜ ਦਿੰਦਾ, ਪੰਜ ਹਜ਼ਾਰ ਕਿਸੇ ਨੇ ਭੇਜਤਾ, ਦੋ ਹਜ਼ਾਰ ਭੇਜਤਾ। ਜੇ ਮੈਨੂੰ ਪੰਜ ਸਾਲਾਂ 'ਚ ਦੋ ਲੱਖ ਰੁਪਏ ਡੋਨੇਸ਼ਨ ਆ ਗਈ, ਮੇਰਾ ਖਰਚਾ ਹੋ ਸਕਦਾ ਇੱਕ ਸਾਲ ਦਾ ਦੋ ਤਿੰਨ ਲੱਖ ਰੁਪਏ ਹੁੰਦਾ ਹੋਵੇ ਜੇਬ 'ਚੋਂ, ਮੇਰੇ ਦੋਸਤਾਂ ਦਾ ਜਿਹੜੇ ਮੇਰੇ ਨਾਲ ਜੁੜੇ ਹੋਏ ਆ ਉਹਨਾਂ ਦਾ ਦੋ ਤਿੰਨ ਲੱਖ ਰੁਪਏ ਹੁੰਦਾ ਹੋਵੇ। ਇਸ ਤੋਂ ਇਲਾਵਾ ਜੇ ਕਿਸੇ ਨੇ ਮੈਨੂੰ ਡੋਨੇਸ਼ਨ ਦਿੱਤੀ ਦੱਸ ਸਕਦਾ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੇਰੇ ਬਾਰੇ ਕੋਈ ਵੀਡੀਓ ਬਣਾ ਕੇ ਪਾ ਸਕਦਾ, ਕੋਈ ਪੋਸਟ ਪਾ ਸਕਦਾ ਕਿ ਸਤਨਾਮ ਦਾਊਂ ਤੇ ਉਹਦੀ ਐਨ ਜੀ ਓ ਨੂੰ ਅਸੀਂ ਵੀਹ ਹਜ਼ਾਰ ਦਿੱਤਾ, ਪੰਜਾਹ ਹਜ਼ਾਰ ਦਿੱਤਾ। ਕੋਈ travel agent ਸ਼ਿਕਾਇਤ ਕਰ ਸਕਦਾ ਕਿ ਦਸ ਹਜ਼ਾਰ ਦਿੱਤਾ, ਪੰਜਾਹ ਹਜ਼ਾਰ ਦਿੱਤਾ, ਪੰਜ ਲੱਖ ਦਿੱਤਾ, ਕੋਈ ਸ਼ਿਕਾਇਤ ਹੀ ਸਾਡੇ ਖਿਲਾਫ ਨਹੀਂ ਆਈ। ਇਸ ਕਰਕੇ ਇਹ ਗੱਲ ਨਹੀਂ ਕਿ ਸੈਟਿੰਗ ਸਾਡੀ ਉੱਪਰ ਤੱਕ ਹੈਗੀ ਹੈ। ਹਾਂ, ਅਸੀਂ ਸਹੀ ਸੱਚ ਤੇ ਕੰਮ ਕਰਦੇ ਹਾਂ, ਇਮਾਨਦਾਰੀ ਨਾਲ ਕੰਮ ਕਰਦੇ ਹਾਂ। ਇੱਕ ਲੋਕਾਂ ਦੇ ਜਿਹੜੇ ਸਾਨੂੰ ਗੁੰਮਰਾਹ ਕਰਨ ਵਾਸਤੇ ਗੁੰਮਰਾਹ ਕਰਦੇ ਆ, ਸਾਨੂੰ ਹਵਾ ਪੰਪ ਦੇ ਕੇ ਬੁਲਾਉਂਦੇ ਆ, ਅਸੀਂ ਨਹੀਂ ਜਾਂਦੇ। ਕਈ ਵਾਰੀ ਆ ਜਾਂਦਾ ਕੋਈ ਸਮਾਜ ਸੇਵੀ ਆ ਜਾਂਦਾ, ਯਾਰ ਸਤਨਾਮ ਉਹ ਬਠਿੰਡੇ ਤੋਂ ਮੈਂ ਚੱਲਿਆ, ਮੇਰੇ ਪੰਜਾਹ ਬੰਦੇ ਇੱਥੇ ਖੜ੍ਹੇ ਆ, ਇਹ travel agent ਨੇ ਪੈਸੇ ਦੇਣੇ, ਆਈਂ ਤਾਂ ਮਾੜਾ ਜਿਹਾ ਵਿੱਚ ਨੂੰ। ਉਹ ਚਾਹੁੰਦੇ ਕਿ ਪੰਜਾਹ ਬੰਦੇ ਭੀੜ 'ਚ ਸਤਨਾਮ ਆ ਕੇ ਬੋਲੇ ਤੇ ਬਾਅਦ 'ਚ ਉਹ ਆਪਣਾ ਬਲੈਕਮੇਲਿੰਗ ਦਾ ਧੰਦਾ ਚਲਾਏ। ਮੈਂ ਕਦੇ ਵੀ ਨਹੀਂ ਜਾਂਦਾ। ਮੈਂ ਪਹਿਲਾਂ ਕਹਿੰਦਾ ਵੀ ਭਾਈ ਬੰਦੇ ਦੇ ਪੇਪਰ ਭੇਜ, ਮੈਂ ਖੁਦ ਆਪਣੇ ਲੈਵਲ 'ਤੇ ਪੜਤਾਲ ਕਰਾਂਗਾ, ਫਿਰ ਮੈਂ ਦੂਜੀ ਪਾਰਟੀ ਦਾ ਪੱਖ ਸੁਣਾਂਗਾ ਵੀ ਸੱਚ ਕੀ ਹੈ। ਜੇ ਸੱਚ ਹੈ ਫਿਰ ਮੈਂ ਪਿਆਰ ਨਾਲ ਧਮਕੀ ਦੇਵਾਂਗਾ ਵੀ ਯਾਰ ਸੱਚ ਤਾਂ ਇਹ ਹੈ ਤੇ ਪੈਸੇ ਮੋੜ ਦੇ, ਜੇ ਨਹੀਂ ਮੋੜਦੇ ਫਿਰ ਮੈਂ ਤੇਰੇ ਨਾਲ ਹੈ। ਮੈਂ ਉੱਦਾਂ ਨਹੀਂ ਕਿ ਹਲਾ ਲਾ ਕਰ ਦੋ ਪੰਜਾਹ ਮੁੰਡੇ ਇਕੱਠੇ ਹੋ ਗਏ ਆ ਜਾ ਧਰਨਾ ਲਾ ਦੇ, ਮੈਂ ਨਹੀਂ ਕਦੇ ਵੀ ਜਾਂਦਾ ਇੱਦਾਂ। ਇਸ ਕਰਕੇ ਆਪਾਂ ਬਚੇ ਹੋਏ ਹਾਂ।
ਸਮਾਜ ਸੇਵੀਆਂ ਦੀ ਚੜ੍ਹਾਈ ਅੱਜ ਕੱਲ੍ਹ।
ਨਹੀਂ ਦੇਖੋ ਹੁਣ ਜਿਹੜੇ ਸਮਾਜ ਸੇਵੀ ਅੱਜ ਕੱਲ੍ਹ ਤੁਸੀਂ ਕਹਿੰਦੇ ਵੀ ਬੜੇ ਹਾਈਲਾਈਟ ਹੈ, ਤੇ ਇਹ ਰਾਜਨੀਤੀ ਹੈ ਸਾਰੀ। ਕਦੇ ਕਾਂਗਰਸ ਹੈ, ਕਦੇ ਅਕਾਲੀ ਹੈ, ਕਦੇ ਆਮ ਆਦਮੀ ਪਾਰਟੀ ਹੈ, ਹੁਣ ਚੌਥੀ ਪਾਰਟੀ ਕੋਈ ਆਉਣ ਨੂੰ ਫਿਰੇਗੀ, ਵੋਟ ਬੈਂਕ ਤੋੜਨ ਨੂੰ ਫਿਰੇਗੀ, ਉਸ ਤਰੀਕੇ ਨਾਲ ਇਹ ਚੱਲਦਾ ਰਹਿੰਦਾ ਹੈ। ਤੇ ਅਸੀਂ ਇਹ ਤੋਂ ਥੋੜ੍ਹਾ ਜਿਹਾ ਪਿੱਛੇ ਹਟੇ ਹੋਏ ਹਾਂ, ਸਾਨੂੰ ਲੱਗਦਾ ਵੀ ਉਹ ਪਪੂਲਰ ਹੋਣ ਦੀ ਲੋੜ ਨਹੀਂ।
ਵੀਡੀਓ ਤੋਂ ਕਮਾਈ ਕਰਿਆ ਕਰੋ ਫਿਰ।
ਅੱਛਾ ਹਾਂ, ਸੋਸ਼ਲ ਮੀਡੀਆ ਤੇ ਕਮਾਈ ਤਾਂ ਬਹੁਤ ਹੁੰਦੀ ਹੈ। ਤੁਸੀਂ YouTube ਤੇ ਵੀਡੀਓ ਪਾ ਦਿੰਦੇ ਆ, ਜਿੰਨੇ ਵਿਊ ਆਉਂਦੇ ਨੇ ਪੈਸੇ ਆਉਂਦੇ ਆ, Facebook ਤੇ ਪੈਸੇ ਆਉਂਦੇ ਆ, ਤੇ ਕੋਈ ਬਲੌਗਰ ਬਣ ਕੇ ਮੈਂ ਐਡਵਰਟਾਈਜ਼ਮੈਂਟ ਵੀ ਲੈ ਸਕਦਾ। ਪਰ ਮੇਰਾ ਇੱਕੋ ਗੱਲ ਹੈ ਕਿ ਜੇ ਮੈਂ ਆਪਣਾ ਸੋਸ਼ਲ ਮੀਡੀਆ ਅਕਾਊਂਟ ਚਲਾ ਕੇ ਲੱਖਾਂ ਵਿਊ ਲੈਣ ਲੱਗ ਪਿਆ, ਮੈਨੂੰ ਪੈਸੇ ਤਾਂ ਆ ਜਾਣਗੇ, ਪਰ ਮੇਰੀ ਗੱਲ ਲੋਕਾਂ 'ਚ ਨਹੀਂ ਜਾਣੀ। ਇਸ ਕਰਕੇ ਮੈਂ ਕੋਸ਼ਿਸ਼ ਕਰਦਾ ਕਿ ਸੋਸ਼ਲ ਮੀਡੀਆ ਮੇਰਾ ਜਿਹੜਾ ਪਰਸਨਲ ਫੇਸਬੁੱਕ ਅਕਾਊਂਟ ਹੈ ਜਾਂ ਮੇਰੀ YouTube account ਹੈ, ਮੇਰੇ ਤਾਂ YouTube 'ਤੇ ਕਈ ਵਾਰ ਸੌ ਵਿਊ ਨਹੀਂ ਹੁੰਦੇ। ਪਿਛਲੇ ਦਸ ਸਾਲ ਤੋਂ ਵਧੀਆ ਕੰਮ ਕਰ ਰਹੇ ਹਾਂ ਅਸੀਂ, ਮੈਂ ਨਹੀਂ ਉਹਨੂੰ ਪ੍ਰਮੋਟ ਕਰਨਾ ਚਾਹੁੰਦਾ। ਫੇਸਬੁੱਕ 'ਤੇ ਮੈਂ ਕੋਈ ਵੀਡੀਓ ਪਾਉਂਦਾ, ਕਦੇ ਤਾਂ ਹਜ਼ਾਰ ਕਦੇ ਪੰਦਰਾਂ ਸੌ ਵਿਊ ਹੁੰਦੇ, ਮੈਂ ਨਹੀਂ ਪ੍ਰਮੋਟ ਕਰਨਾ ਚਾਹੁੰਦਾ, ਮੈਨੂੰ ਪੈਸੇ ਨਹੀਂ ਚਾਹੀਦੇ। ਕਿਉਂਕਿ ਜੇ ਮੈਂ ਆਪਣੇ ਸੋਸ਼ਲ ਮੀਡੀਆ 'ਤੇ ਸਾਰੀਆਂ ਗੱਲਾਂ ਪ੍ਰਮੋਟ ਕਰਨ ਲੱਗ ਪਿਆ ਤਾਂ ਜਿਹੜੇ ਬਾਕੀ ਯੂ- ਤੁਹਾਡੇ ਵਰਗੇ ਚੈਨਲ ਆ, YouTube channel ਹੈ, Facebook channel ਹੈ ਜਾਂ ਮੇਨ ਸਟ੍ਰੀਮ ਦਾ ਮੀਡੀਆ ਹੈਗਾ, ਉਹ ਕਈ ਵਾਰੀ ਕਹਿੰਦਾ ਯਾਰ ਇਹ ਗੱਲ ਤਾਂ ਪਹਿਲੇ ਸੋਸ਼ਲ ਮੀਡੀਆ 'ਤੇ ਪਈ, ਅਸੀਂ ਤੈਨੂੰ ਹਾਈਲਾਈਟ ਕਿਉਂ ਕਰੀਏ। ਮੇਰਾ ਮਕਸਦ ਹੁੰਦਾ ਜਿੰਨੇ ਵੀ ਅਸੀਂ ਸਕੈਮ ਉਜਾਗਰ ਕਰਦੇ ਹਾਂ, ਇਹ ਵੱਧ ਚੈਨਲਾਂ ਰਾਹੀਂ ਵੱਧ ਲੋਕਾਂ ਕੋਲ ਜਾਣ, ਲੋਕ ਉਜਾਗ ਜਿਹੜੇ ਅਵੇਅਰ ਹੋਣ, ਜਾਗਰੂਕਤਾ ਫੈਲੇ ਤੇ ਸਿਸਟਮ ਤੇ ਦਬਾਅ ਬਣੇ, ਇਹ ਮੇਰਾ ਮਕਸਦ ਹੈ। ਇਸ ਕਰਕੇ ਮੈਂ ਨਹੀਂ ਚਾਹੁੰਦਾ ਮੈਂ ਇਕੱਲਾ ਹੀ ਵਿਊ ਲੈਣ ਦੇ ਚੱਕਰ 'ਚ, ਕਮਾਈ ਕਰਨ ਦੇ ਚੱਕਰ 'ਚ, ਡਾਲਰ ਲੈਣ ਦੇ ਚੱਕਰ 'ਚ ਮੈਂ ਆਪਣਾ ਇਕੱਲਾ ਸੋਸ਼ਲ ਮੀਡੀਆ ਬਣਾ ਕੇ ਹੀਰੋ ਬਣ ਜਾਂ। ਮੇਰੇ ਸੋਸ਼ਲ ਮੀਡੀਆ 'ਤੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ ਤੇ ਬੜੇ ਇੱਦਾਂ ਦੀਆਂ ਪੋਸਟਾਂ ਹੈਗੀਆਂ ਮਾੜੀ ਮੋਟੀਆਂ, ਤੇ ਉਹਨੂੰ ਕਈ ਵਾਰੀ ਹਜ਼ਾਰ ਬੰਦਾ ਦੇਖਦਾ, ਕੋਈ ਪੰਜ ਸੌ, ਕਹਿੰਦਾ ਤਿੰਨ ਸੌ ਵਿਊ ਨਹੀਂ ਹੁੰਦੇ। ਕਿਸੇ ਕਿਸੇ ਦੇ ਸਕੂਲ ਫੀਸਾਂ ਦੇ ਮਾਮਲੇ ਜਦੋਂ ਅਸੀਂ ਲੜਾਈ ਕੀਤਾ ਕਰੋਨਾ ਕਾਲ 'ਚ, ਉਦੋਂ ਮੇਰੀ ਕਿਸੇ ਕਿਸੇ ਵੀਡੀਓ ਦੇ ਲੱਖ ਲੱਖ ਦੋ ਦੋ ਲੱਖ ਵਿਊ ਹੋ ਗਏ, ਦੋ ਲੱਖ ਵਿਊ ਹੋਏ ਆ, ਕਿਤੇ ਪੰਜ ਲੱਖ ਵੀ ਹੋਏ ਆ। ਮੋਨਟਾਈਜੇਸ਼ਨ ਮੇਰੀ ਨਹੀਂ ਲੱਗੀ ਹੋਈ, ਮੈਂ ਕਦੇ ਵੀ ਪੈਸੇ ਕਮਾਉਣ ਲਈ ਕੰਮ ਨਹੀਂ ਕਰਦਾ। ਇਸ ਕਰਕੇ ਮੈਂ ਸੋਸ਼ਲ ਮੀਡੀਆ ਨੂੰ ਬਹੁਤਾ ਪ੍ਰਮੋਟ ਨਹੀਂ ਕਰਦਾ। ਮੈਂ ਸੋਸ਼ਲ ਸਾਈਬਰ ਯੋਧਾ ਨਹੀਂ ਹੈਗਾ। ਮੈਂ ਸਾਈਬਰ ਯੋਧਾ ਹੁੰਦਾ ਨਾ ਵੀ ਸਾਈਬਰ ਯੋਧਾ ਬਣ ਕੇ ਲੱਖਾਂ ਜਾਂ ਮਿਲੀਅਨ ਤੁਹਾਡੇ ਵਿਊ ਆ ਗਏ। ਅਸੀਂ ਚਾਹੁੰਦੇ ਵੀ ਧਰਾਤਲ 'ਤੇ ਰਹਿ ਕੇ ਕੰਮ ਕਰੀਏ, ਲੋਕਾਂ ਦੀ ਮਦਦ ਕਰੀਏ, ਸਿਸਟਮ ਦੇ ਇੱਕ ਦਬਾਅ ਬਣਾਈਏ, ਸੁਧਾਰਨ ਦੀ ਕੋਸ਼ਿਸ਼ ਕਰੀਏ। ਤੇ ਬਹੁਤ ਸਾਰੇ ਲੋਕਾਂ ਦੀ ਲੋੜ ਹੈ ਪੰਜਾਬ ਦੇ ਵਿੱਚ, ਜਾਂ ਪੰਜਾਬ ਤੋਂ ਬਾਹਰ ਵੀ, ਜਿਹੜੇ ਸਹੀ ਇਮਾਨਦਾਰੀ ਨਾਲ ਕੰਮ ਕਰਨ, ਬਿਲਕੁਲ ਇਮਾਨਦਾਰੀ ਨਾਲ। ਜੇ ਇਮਾਨਦਾਰੀ ਨਾਲ ਕੰਮ ਕਰੋ ਤਾਂ ਲੋਕਾਂ ਦੀ ਮਦਦ ਕਰ ਸਕੋਗੇ। ਜੇ ਤੁਹਾਡਾ ਵਿੱਚ ਛੁਪੀ ਹੋਈ ਗੱਲ ਹੈ, ਪਿੱਛੇ ਏਜੰਡਾ ਛੁਪਿਆ ਕਿ ਮੈਂ ਰਾਜਨੀਤੀ 'ਚ ਜਾਣਾ, ਵੋਟ ਬੈਂਕ ਬਟੋਰਨੀ ਹੈ, ਮੈਂ ਨੋਟ ਇਕੱਠੇ ਕਰਨੇ ਆ, ਮੈਨੂੰ ਬਾਹਰੋਂ ਡਾਲਰ ਚਾਹੀਦੇ ਆ, ਮੈਂ ਇੱਕ ਜਿਹੜੇ ਵਿਦੇਸ਼ਾਂ 'ਚ ਬੈਠੇ ਆਪਣੇ ਭਰਾ ਉਹਨਾਂ ਦੀ ਕਿਸੇ ਧਾਰਮਿਕ ਭਾਵਨਾ ਨੂੰ ਭੜਕਾ ਕੇ ਜਾਂ ਉਹਨਾਂ ਦਾ ਵਰਗਾ ਧਾਰਮਿਕ ਬਣ ਕੇ ਜਾਂ ਪੰਜਾਬ ਹਿਤੈਸ਼ੀ ਬਣ ਕੇ ਮੈਂ ਇੰਨਾ ਆਪਣੇ ਆਪ ਨੂੰ ਵਾਇਰਲ ਕਰਕੇ ਫਿਰ ਕਹਾਂ ਮੈਨੂੰ ਪੈਸਾ ਚਾਹੀਦਾ, ਪੈਸਾ ਭੇਜੋ, ਪੈਸਾ ਭੇਜੋ, ਅਸੀਂ ਉਹਨਾਂ 'ਚੋਂ ਨਹੀਂ ਹੈਗੇ ਬਾਈ ਜੀ। ਬਸ ਇੰਨਾ ਹੀ ਸੀ ਮੇਰੇ ਵੱਲੋਂ। ਹੋਰ ਕੋਈ ਸਵਾਲ ਹੈ ਤੁਸੀਂ ਕਰ ਸਕਦੇ ਆ।
ਤੇ ਇੱਕ ਸਰ, ਮਤਲਬ ਉਹ ਤਾਂ ਮੇਰਾ ਹਾਸਾ ਰੁਕ ਨਹੀਂ ਰਿਹਾ, ਮਾਫ ਕਰਨਾ ਇਹ ਗ- ਚੀਜ਼ ਵਾਸਤੇ। ਤੇ ਕਈ ਲੋਕ ਇਹ ਕਹਿ ਰਹੇ ਨੇ ਵੀ ਅਸੀਂ ਜੀ ਮ, ਅ, ਪੰਜਾਬ ਵਾਸਤੇ ਸੋਸ਼ਲ ਮੀਡੀਆ ਦੀ ਆਪਦੇ ਪੇਜਾਂ ਦੀ ਕੁਰਬਾਨੀ ਦੇ ਦਾਂਗੇ, ਵੀ ਇਹ ਨਵੀਂ ਕੁਰਬਾਨੀ ਕਿਹੜੀ ਹੈਗੀ ਜੀ?
ਨਹੀਂ ਦੇਖੋ, ਇਹ ਗੱਲਾਂ ਆਉਂਦੀਆਂ ਕਿ ਕੋਈ ਬੰਦਾ ਕਹਿੰਦਾ ਪੇਜਾਂ ਦੀ ਕੁਰਬਾਨੀ, ਯਾਰ ਕੋਈ ਸਿਰ ਵੱਢ ਕੇ ਦੇ ਰਹੇ ਤੁਸੀਂ? ਪੇਜ ਦੀ ਕੁਰਬਾਨੀ ਕਿਉਂ ਹੁੰਦੀ ਕਿ ਮੇਰੇ ਇੱਕ ਮਿਲੀਅਨ ਵਿਊ ਹੈ, ਮੈਨੂੰ ਇੰਨੇ ਲੱਖ ਰੁਪਏ ਆਉਂਦੇ ਆ। ਅਸੀਂ ਕਹਿੰਦੇ ਬਣਾਉਣਾ ਹੀ ਨਹੀਂ, ਠੀਕ ਹੈ। ਕਾਹਦੇ ਲਈ? ਜੇ ਤੁਸੀਂ ਗਲਤ ਕਰੋਗੇ ਤਾਂ ਹੁਣ ਤਾਂ ਸੋਸ਼ਲ ਮੀਡੀਆ ਤੇ ਸਰਕਾਰਾਂ ਦਾ ਕੰਟਰੋਲ ਆ ਗਿਆ, ਟਵਿੱਟਰ ਤੇ ਕੰਟਰੋਲ ਆ ਗਿਆ, ਫੇਸਬੁੱਕ ਤੇ ਕੰਟਰੋਲ ਆ ਗਿਆ, YouTube ਤੇ ਕੰਟਰੋਲ ਆ ਗਿਆ। ਜੇ ਤੁਸੀਂ ਅਨਐਥੀਕਲ ਕੰਮ ਕਰੋਗੇ ਤੁਹਾਡੇ ਚੈਨਲਾਂ ਤੇ ਬੈਨ ਤਾਂ ਲੱਗਦਾ ਹੀ ਹੈ। ਕਈ ਵਾਰੀ ਗਲਤ ਵੀ ਲੱਗਦਾ, ਕਈ ਵਾਰੀ ਠੀਕ ਵੀ ਲੱਗਦਾ, ਕਈ ਵਾਰੀ ਸਰਕਾਰੀ ਦਬਾਅ 'ਚ ਵੀ ਲੱਗਦਾ। ਅਸੀਂ ਇਸ ਤਰ੍ਹਾਂ ਦਾ ਕੋਈ ਗਲਤ ਕੰਮ ਨਹੀਂ ਕਰਨਾ। ਅਸੀਂ ਪਹਿਲੀ ਗੱਲ, ਅਸੀਂ ਗੁੰਡੇ ਨਹੀਂ ਆ, ਸਮਾਜ ਸੇਵੀ ਗੁੰਡੇ ਨਹੀਂ ਹੁੰਦੇ, ਸਮਾਜ ਸੇਵੀ ਗੁੰਡੇ ਨਹੀਂ ਹੁੰਦੇ। ਅਸੀਂ ਇੱਕ ਸਿਸਟਮ ਦਾ ਹਿੱਸਾ ਹੈ। ਸਿਸਟਮ ਦੇ ਵਿੱਚ ਕੌਣ ਹੈ? ਕੋਈ ਮੰਨ ਲਓ ਪੁਲਿਸ ਅਫਸਰ ਹੈ, ਹੁਣ ਤੁਸੀਂ ਕਹਿੰਦੇ ਏਜੰਸੀਆਂ ਦਾ ਬੰਦਾ, ਸਰਕਾਰ ਦੀ ਏਜੰਸੀ ਹੁੰਦੀ ਹੈ ਪੁਲਿਸ, ਉਸ ਏਜੰਸੀ ਨੂੰ ਸਾਡੇ ਟੈਕਸਾਂ ਤੋਂ ਪੇ ਕੀਤਾ ਜਾਂਦਾ। ਅਸੀਂ ਪੁਲਿਸ ਤੋਂ ਸਹੀ ਕੰਮ ਕਿਉਂ ਨਹੀਂ ਕਰਵਾ ਸਕਦੇ? ਗੁੰਡਾ ਬਣਨ ਦੀ ਕੀ ਲੋੜ ਹੈ? ਜਿਹੜਾ ਥਾਣੇਦਾਰ ਕੋਲ ਡੰਡਾ ਹੈ ਉਹ ਮੈਂ ਕਿਉਂ ਚੱਕਾਂ ਬਾਈ? ਥਾਣੇਦਾਰ ਨੂੰ ਕਾਨੂੰਨ ਦਾ ਡੰਡਾ ਚੱਕਣ ਵਾਸਤੇ ਮਜਬੂਰ ਕਿਉਂ ਨਹੀਂ ਕਰਦੇ? ਜਿਹੜੇ ਕਹਿੰਦੇ ਪੁਲਿਸ ਨਹੀਂ ਸੁਣਦੀ, ਕਿਉਂ ਨਹੀਂ ਸੁਣਦੀ ਬਈ ਪੁਲਿਸ? ਜੇ ਤੁਹਾਡੇ ਨਾਲ travel agent ਨੇ ਠੱਗੀ ਮਾਰੀ ਹੈ, ਪੁਲਿਸ ਕੋਲ ਜਾਓ। ਜੇ ਨਹੀਂ ਪੁਲਿਸ ਵਾਲਾ ਕਰਦਾ, ਉਹਦੇ ਕੰਮ 'ਚ ਅਜੇ ਕੰਮ ਕਰਾਉਣਾ ਤੇ ਪੁਲਿਸ ਵਾਲਾ ਦਾ ਜਲੂਸ ਕੱਢਾਂਗੇ। ਏਜੰਸੀ ਨੂੰ ਵਰਤਣਾ ਸਿੱਖੋ। ਜੇ ਫਿਰ ਵੀ ਕੋਈ ਲੱਗਦਾ ਠੀਕ ਆ, ਅਸੀਂ ਬਹੁਤ ਵੱਡੇ ਬੰਦੇ ਨਹੀਂ, ਕੋਈ ਐਸਐਸਪੀ, ਕੋਈ ਡੀਐਸਪੀ, ਕੋਈ ਐਸਐਚਓ ਕਈ ਵਾਰ ਨਹੀਂ ਕਰਦਾ, ਫਿਰ ਹਾਈ ਕੋਰਟ ਵੀ ਹੈਗਾ। ਜਿਹੜੇ ਪੈਸੇ ਅਸੀਂ ਲੱਖਾਂ ਰੁਪਏ ਦਾ ਬਰਬਾਦ ਕਰਦੇ ਹਾਂ, ਅਸੀਂ ਤਰਸ ਦੇ ਆਧਾਰ ਤੇ ਚਾਰ ਵਕੀਲਾਂ ਨਾਲ ਗੱਲ ਕਰਕੇ ਹਾਈ ਕੋਰਟ ਤੱਕ ਵੀ ਕੇਸ ਲੈ ਕੇ ਜਾਂਦੇ ਹਾਂ। ਮਤਲਬ ਸਿਸਟਮ ਨੂੰ ਵਰਤਣਾ ਸਿੱਖੋ, ਨਾ ਕਿ ਖੁਦ ਸਿਸਟਮ ਬਣਨਾ। ਮੈਂ ਖੁਦ ਥਾਣੇਦਾਰ ਨਹੀਂ, ਮੈਂ ਖੁਦ ਕੋਈ ਗੁੰਡਾ ਨਹੀਂ ਹੈਗਾ ਕਿ ਕਿਸੇ travel agent ਦੇ ਘਰ ਜਾ ਕੇ ਮੈਂ ਧਮਕੀਆਂ ਦੇ ਦਾਂ, ਉਹਦੇ ਸਟਾਫ ਨੂੰ ਗਾਲਾਂ ਕੱਢਦਾ, ਕਿਸੇ ਬਿਲਡਰ ਤੇ ਜਾ ਕੇ ਮੈਂ ਸ਼ੀਸ਼ੇ ਭੰਨਦਾ। ਅਠਾਰਾਂ ਅਠਾਰਾਂ ਸੌ ਕਰੋੜ ਦੀ ਠੱਗੀ ਮਾਰਨ ਵਾਲੇ ਬਿਲਡਰ ਆਪਾਂ ਜੇਲ੍ਹ 'ਚ ਭੇਜਿਆ, ਸੱਤ ਸਾਲ ਹੋ ਗਏ, mohali ਦਾ ਸਕਾਈ ਰੌਕ ਸਿਟੀ ਜੇਲ੍ਹ 'ਚ ਬੈਠਾ, ਅਠਾਰਾਂ ਸੌ ਕਰੋੜ ਦੀ ਠੱਗੀ ਉਹਦੀ ਐਫ ਆਈ ਆਰ ਕਹਿੰਦੀ ਪੁਲਿਸ। ਤੇ ਜਦੋਂ ਤਿੰਨ ਚਾਰ ਸੌ ਬੰਦੇ ਸਾਡੇ ਕੋਲ ਆ ਗਏ ਸੀ, ਕੋਈ ਚਾਰਟਰਡ ਅਕਾਊਂਟੈਂਟ, ਕੋਈ ਡਾਕਟਰ, ਕੋਈ ਵਕੀਲ, ਕਿ ਸਾਡੇ ਪੰਜਾਹ ਲੱਖ ਫਸੇ ਆ, ਸੱਤਰ ਲੱਖ ਫਸੇ ਆ, ਵੀਹ ਲੱਖ ਫਸੇ ਆ। ਮੈਂ ਸਭ ਦੇ ਸਾਹਮਣੇ ਫੋਨ ਕੀਤਾ, ਉਹਨੇ ਇੱਕ ਲੀਡਰ ਦਾ ਨਾਮ ਲਿਆ, ਕਹਿੰਦਾ ਉਹ ਇੱਕ ਕਰੋੜ ਮੰਗਦੇ, ਤੈਨੂੰ ਦੋ ਕਰੋੜ ਦੇਣਾ, ਚੁੱਪ ਕਰਕੇ ਬੈਠ ਜਾ। ਮੈਂ ਕਿਹਾ ਜੀ ਬਾਈ ਜੀ ਪੈਸੇ ਨਹੀਂ ਲੈਣੇ, ਤੂੰ ਜਿਹੜੇ ਮਰਜ਼ੀ ਮੁੱਖ ਮੰਤਰੀ ਦੇ ਰਿਸ਼ਤੇਦਾਰ ਹੋਵੇਂ ਜਾਂ ਦੋਸਤੀ ਹੋਵੇ, ਤੈਨੂੰ ਜੇਲ੍ਹ ਭੇਜਾਂਗੇ। ਪਤਾ ਨਹੀਂ ਕਿਵੇਂ ਦੋ ਹਜ਼ਾਰ ਤੇਰਾਂ ਜਾਂ ਚੌਦਾਂ ਦੀ ਗੱਲ ਹੈ, ਉਹਦੇ ਤੇ ਐਫ ਆਈ ਆਰ ਦਰਜ ਹੋਈ, ਬੜਾ ਔਖਾ ਉਹਨੂੰ ਅਰੈਸਟ ਕਰਾਇਆ, ਅਰੈਸਟ ਕਰਾ ਕੇ ਜੇਲ੍ਹ ਭੇਜਿਆ। ਮੇਰੇ ਬੜੇ ਪੈਸੇ ਲੱਗੇ ਕਿਰਤ ਕਮਾਈ ਚੋਂ, ਦਸ ਤੋਂ ਬਾਰਾਂ ਹਜ਼ਾਰ ਰੁਪਏ ਖਰਚਾ ਆ ਗਿਆ ਮੇਰਾ। ਅਠਾਰਾਂ ਸੌ ਕਰੋੜ ਦਾ ਠੱਗ ਬਾਰਾਂ ਹਜ਼ਾਰ ਰੁਪਏ ਖਰਚੇ 'ਚ ਜੇਲ੍ਹ ਭੇਜਿਆ ਤੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਤੱਕ ਗਿਆਰ੍ਹਵਾਂ ਸਾਲ ਆਉਣ ਵਾਲਾ, ਉਹਦੀ ਜ਼ਮਾਨਤ ਨਹੀਂ ਅੱਜ ਤੱਕ ਹੋਈ। ਇਸ ਕਰਕੇ ਪੈਸੇ ਨਾਲ ਹੀ ਸਾਰਾ ਕੰਮ ਨਹੀਂ ਹੁੰਦਾ। ਇਹ ਪੇਜਾਂ ਦੀ ਕੁਰਬਾਨੀ ਤੇ ਹੋਰ ਇਹ ਕੋਈ ਗੱਲ ਨਹੀਂ ਆ, ਵੱਡੇ ਵੱਡੇ ਬਿਲਡਰ ਵੀ ਕਰਾਏ ਆ, ਪੈਸੇ ਦੀ ਆਫਰ ਤਾਂ ਆਉਂਦੀ ਹੈ। ਹੁਣ ਅਮਰੂਦ ਬਾਗ ਸਕੈਮ ਦੇ ਵਿੱਚ ਤੁਸੀਂ ਕਿਹਾ ਕਿ ਕਈ ਆਈ ਏ ਐਸ ਅਫਸਰ ਦੀ ਪਤਨੀ ਦਾ ਨਾਮ ਸੀਗਾ ਤੇ ਵੱਡੇ ਸੀਗੇ। ਮੈਨੂੰ ਆਈ ਚਾਰ ਪੰਜ ਕਰੋੜ ਦੀ ਆਫਰ ਆਈ ਸੀ ਮੈਨੂੰ, ਤੇ ਮੇਰੀ ਟੀਮ ਦੇ ਬੰਦੇ ਤੇ ਆਰੋਪ ਵੀ ਲੱਗਿਆ ਦਸ ਲੱਖ ਰੁਪਇਆ ਕਹਿੰਦਾ ਖਾ ਗਿਆ ਵਿੱਚੋਂ, ਉਹ ਸਾਰਾ ਝੂਠਾ ਨਿਕਲਿਆ। ਆ ਜਦੋਂ ਸ਼ਾਮ ਸੁੰਦਰ ਅਰੋੜਾ ਅੰਦਰ ਹੋਇਆ, ਫਿਲਿਪਸ ਪਲਾਟ ਸਕੈਮ ਦਾ ਨਾਮ ਤੁਸੀਂ ਬੜਾ ਸੁਣਿਆ, ਨੀਲੀਮਾ ਦਾ ਨਾਮ ਸੁਣਿਆ, ਸੱਠ ਕਰੋੜ ਦੀ ਆਫਰ ਆਈ ਸੀ ਮੈਨੂੰ। ਮੈਨੂੰ ਕਿਹਾ ਗਿਆ ਸੀ ਕਿ ਇਹ ਸੱਠ ਕਰੋੜ ਤੇਰੇ ਹਵਾਲੇ, ਜਿਹਨੂੰ ਮਰਜ਼ੀ ਵੰਡ ਦੇ, ਜਿਹੜੇ ਮਰਜ਼ੀ ਪੁਲਿਸ ਅਫਸਰ ਨੂੰ ਦੇ ਦੇ, ਨਾਲ ਜਿੰਨਾ ਮਰਜ਼ੀ ਤੂੰ ਰੱਖ ਲੈ। ਮੈਂ ਕਿਹਾ ਨਹੀਂ ਲੈਣਾ। ਕਹਿੰਦਾ ਜੀ ਤੂੰ ਨਹੀਂ ਲਏਗਾ, ਅਸੀਂ ਉੱਪਰ ਦੇਣਾ। ਹੋ ਸਕਦਾ ਦਿੱਤੇ ਤਾਂ ਹੁਣ ਸੁਪਰੀਮ ਕੋਰਟ ਦੇ ਵਿੱਚ ਰਾਹਤ ਮਿਲ ਗਈ ਉਹਨੂੰ, ਪਰ ਅਸੀਂ ਪੈਸੇ ਨਹੀਂ ਲਏ, ਨਾ ਕਿਸੇ ਅਮਰੂਦ ਬਾਗ ਸਕੈਮ 'ਚ ਲਏ, ਨਾ ਕਿਸੇ ਫਿਲਿਪਸ ਪਲਾਟ ਘੁਟਾਲੇ 'ਚ ਲਏ, ਤੇ ਹੁਣ ਵੀ ਆਪਣੇ ਪਿੱਛੇ ਪਿੱਛੇ ਘੁੰਮਦੇ ਲੋਕ। ਮਤਲਬ ਪੈਸੇ ਕਰਨੇ ਕੀ ਹੈ? ਮੈਂ ਇੱਕ ਬੰਦਾ ਯਾਦ ਹੈ ਮੇਰੇ, ਫਿਲਿਪਸ ਪਲਾਟ ਸਕੈਮ ਦੇ ਵਿੱਚ ਪੀ ਐਸ I C ਦਾ ਜੀ ਐਮ ਜਿਹੜਾ ਸੀ, ਜਿਹਦਾ ਪੱਤਰਕਾਰ ਪਰਵਾਨੇ ਦਾ ਬੇਟਾ, ਕਹਿੰਦੇ ਆ ਕਹਿੰਦੇ ਚਾਰ ਪੰਜ ਹਜ਼ਾਰ ਕਰੋੜ ਦੀ ਪ੍ਰਾਪਰਟੀ। ਉਹਨੂੰ ਪੁੱਛਿਆ ਯਾਰ ਚਾਰ ਪੰਜ ਹਜ਼ਾਰ ਕਰੋੜ ਦੀ ਪ੍ਰਾਪਰਟੀ ਹੈ ਤੇਰੀ। ਮੈਂ ਵਿਜੀਲੈਂਸ ਦੇ ਇੱਕ ਵੱਡੇ ਅਫਸਰ ਨਾਲ ਗੱਲ ਕੀਤੀ ਕਿ ਸਰ ਇਹਦੇ ਕੈਨੇਡਾ ਤੇ ਅਮਰੀਕਾ 'ਚ ਪੈਟਰੋਲ ਪੰਪ ਲੱਭੋ। ਉਹ ਵਿਜੀਲੈਂਸ ਦੇ ਅਫਸਰ ਕਹਿੰਦੇ ਯਾਰ ਸ਼ੂਗਰ ਦਾ ਮਰੀਜ਼ ਹੈ, ਹਰ ਦਸ ਮਿੰਟ ਬਾਅਦ ਪਿਸ਼ਾਬ ਕਰਨ ਜਾਂਦਾ ਤੇ ਰੋਟੀ ਇਹਨੂੰ ਸਪੈਸ਼ਲ ਦੇਣੀ ਪੈਂਦੀ ਹੈ ਫਿੱਕੀ ਬਿਨਾਂ ਲੂਣ ਤੋਂ ਮਿਰਚ ਤੋਂ, ਜੇ ਥੋੜ੍ਹੀ ਸਖਤਾਈ ਕਰਦੀ ਮਰ ਜਾਏਗਾ ਤੇ ਗਲ ਪੈ ਜਾਏਗਾ। ਫਿਰ ਮੈਂ ਸੋਚਿਆ ਯਾਰ ਪੰਜ ਹਜ਼ਾਰ ਕਰੋੜ ਰੁਪਏ ਤੇਰੇ ਕਿਸ ਕੰਮ ਦਾ, ਰੋਟੀ ਤੂੰ ਨਹੀਂ ਸਾਡੀ ਤਰ੍ਹਾਂ ਸਹੀ ਖਾ ਸਕਦਾ, ਬੈਠਾ ਤੂੰ ਜੇਲ੍ਹ ਦੇ ਅੰਦਰ ਹੈ, ਕੈਨੇਡਾ ਅਮਰੀਕਾ ਤੇਰੇ ਪੈਟਰੋਲ ਪੰਪ ਤੇਰੇ ਲੋਕਾਂ ਨੇ ਦੱਬ ਲੈਣੇ ਤੇ ਤੂੰ ਇਹਦਾ ਪਾਸਪੋਰਟ ਇੱਥੇ ਜ਼ਬਤ ਹੋ ਗਿਆ, ਤੇਰੇ ਪੈਸੇ ਦੱਸ ਕਿਸ ਕੰਮ ਆਇਆ। ਥੋੜ੍ਹੀ ਸੰਤੁਸ਼ਟੀ ਵੀ ਚਾਹੀਦੀ ਹੈ, ਕੋਈ ਪੰਜ ਹਜ਼ਾਰ ਨਾਲ ਵੀ ਸੰਤੁਸ਼ਟ ਹੁੰਦਾ, ਕੋਈ ਲੱਖ ਨਾਲ ਵੀ ਸੰਤੁਸ਼ਟ ਹੁੰਦਾ, ਕੋਈ ਲੱਖ ਕਰੋੜ ਨਾਲ ਵੀ ਸੰਤੁਸ਼ਟ ਨਹੀਂ ਹੁੰਦਾ। ਤੇ ਮਕਸਦ ਇੱਕੋ ਹੈ ਜੀ, ਸਮਾਜ ਹੋਰ ਵਧੀਆ ਬਣੇ, ਰਹਿਣਯੋਗ ਬਣੇ, ਇਮਾਨਦਾਰਾਂ ਲੋਕਾਂ ਦਾ ਸਮਾਜ ਬਣੇ, ਕਾਨੂੰਨ ਦੀ ਪਾਲਣਾ ਵਾਲਾ ਸਮਾਜ ਬਣੇ, ਸਰਕਾਰਾਂ ਠੀਕ ਹੋਣ, ਸਿਸਟਮ ਠੀਕ ਹੋਏ। ਸਮਾਜ ਦੇ ਵਿੱਚ ਟੱਬਰ, ਭੈਣ ਭਰਾ, ਉਹ ਸਮਾਜ ਦੀ ਸਭ ਤੋਂ ਛੋਟੀ ਇਕਾਈ ਹੈ। ਜੇ ਤੁਸੀਂ ਆਪਣੇ ਭੈਣਾਂ ਭਰਾਵਾਂ 'ਚ ਇੱਜ਼ਤ ਨਹੀਂ ਹੈ, ਟੱਬਰ 'ਚ ਇੱਜ਼ਤ ਨਹੀਂ ਹੈ, ਤੁਸੀਂ ਸਮਾਜ 'ਚ ਕੀ ਕਰ ਲੋਗੇ? ਜੇ ਤੁਹਾਡਾ ਮੁਹੱਲਾ ਤੁਹਾਡੇ ਤੋਂ ਦੁਖੀ ਹੈ, ਉਹ ਵੀ ਸਮਾਜ ਦਾ ਇੱਕ ਵੱਡਾ ਯੂਨਿਟ ਹੈ। ਜੇ ਤੁਹਾਡਾ ਪਿੰਡ, ਤੁਹਾਡਾ ਸ਼ਹਿਰ ਤੁਹਾਡੇ ਤੋਂ ਦੁਖੀ ਹੈ, ਤੁਹਾਡਾ ਕਸਬਾ ਤੁਹਾਡੇ ਤੋਂ ਦੁਖੀ ਹੈ, ਇੱਥੋਂ ਪਤਾ ਲੱਗਦਾ ਸਮਾਜ ਦੀ ਸਭ ਤੋਂ ਛੋਟੀ ਇਕਾਈ ਤੁਹਾਡਾ ਪਰਿਵਾਰ 'ਚ ਰਹਿਣ ਸਹਿਣ, ਟੱਬਰ 'ਚ ਰਹਿਣ ਸਹਿਣ, ਭੈਣਾਂ ਭਾਈਆਂ ਨਾਲ ਮੇਲ ਜੋਲ, ਆਂਢੀ ਗੁਆਂਢੀ ਨਾਲ ਮੇਲ ਜੋਲ, ਮੁਹੱਲੇ 'ਚ, ਪਿੰਡ 'ਚ, ਸ਼ਹਿਰ 'ਚ ਕਿਸ ਤਰ੍ਹਾਂ ਤੁਹਾਡਾ ਮੇਲ ਜੋਲ ਹੈ, ਇਹ ਵੀ ਤਾਂ ਇੱਕ ਸਮਾਜ ਦਾ ਤਾਂ ਉੱਥੋਂ ਵਧੀਆ ਬਣਾਉਣਾ ਸ਼ੁਰੂ ਕਰੋ। ਝੂਠ ਤੇ ਇਮਾਨਦਾਰੀ ਛੱਡ ਕੇ ਅੱਗੇ ਚੱਲ ਜਾਓ। ਪੰਜਾਬੀਆਂ 'ਚ ਮੈਂ ਦੇਖਿਆ ਪਿਛਲੇ ਪੰਦਰਾਂ ਕੁ ਸਾਲ ਤੋਂ, ਵੀਹ ਕੁ ਸਾਲ ਤੋਂ ਲਾਲਚ ਵੱਧ ਗਿਆ।
ਕਦੇ ਮੈਂ ਦੇਖਦਾ ਸੀ punjab ਦੇ ਵਿੱਚ ਜਦੋਂ ਛੋਟਾ ਹੁੰਦਾ ਸੀ ਨਾ, ਮਾਂ ਭੈਣ ਦੀ ਗਾਲ ਬੰਦਾ ਬਰਦਾਸ਼ਤ ਕਰਦਾ ਸੀ, ਬੇਈਮਾਨ ਕਹਿਣ ਦੀ ਗਾਲ ਬਰਦਾਸ਼ਤ ਨਹੀਂ ਕਰਦਾ ਸੀ। ਆ ਜਦੋਂ ਰੀਅਲ ਸਟੇਟ 'ਚ ਬੂਮ ਆਇਆ, ਤਿੰਨ ਲੱਖ ਦਾ ਕਿੱਲਾ ਤਿੰਨ ਕਰੋੜ ਦਾ ਹੋ ਗਿਆ, ਲੋਕ ਭੈਣਾਂ ਦੇ ਹੱਕ ਮਾਰਦੇ ਆ, ਭਾਈਆਂ ਦੇ ਹੱਕ ਮਾਰਦੇ, ਤਾਏ ਚਾਚਿਆਂ ਦੇ ਹੱਕ ਮਾਰਦੇ ਆ। ਤੇ ਇੱਕ ਵਾਰੀ ਮੈਂ ਕਿਸੇ ਡੀਲਰ ਨੂੰ ਕਹਿ ਬੈਠਾ ਯਾਰ, ਪੈ- ਉਹ ਕਹਿੰਦਾ ਦੇਖ ਸਤਨਾਮ, ਤੇਰੇ ਕੋਲ ਤਾਂ ਟੁੱਟੀ ਜਿਹੀ ਕਾਰ ਹੈ, ਮੇਰੇ ਕੋਲ ਇੰਨੀ ਵਧੀਆ ਕਾਰ ਆ ਗਈ ਇੱਕ ਕਰੋੜ ਵਾਲੀ। ਮੈਂ ਅਗਰ ਪੈਸਾ ਤਾਂ ਕੰਜਰਾਂ ਕੋਲ ਹੁੰਦਾ। ਉਹ ਪਤਾ ਕੀ ਕਹਿੰਦਾ? ਹਾਂਜੀ, ਅਸੀਂ ਕੰਜਰ ਹੀ ਹੁੰਨੇ ਆ। ਮਤਲਬ ਜਿਹੜੀ ਕੰਜਰ ਹੋਣ ਦੀ ਗਾਲ ਖਤਮ ਕਰ ਦਿੱਤੀ ਪੰਜਾਬੀਆਂ ਦੇ ਲਾਲਚ ਨੇ। ਤੇ ਮੈਂ ਸਮਝਦਾ ਵੀ ਇਮਾਨਦਾਰ ਬਣ ਕੇ ਰਹਿਣਾ ਚਾਹੀਦਾ, ਘੱਟ ਖਾ ਲਓ, ਵਧੀਆ ਖਾ ਲਓ, ਪੈਸਾ ਪੂਸਾ ਜਿਹਦੇ ਧਾਰਮਿਕ ਲੋਕਾਂ ਦੇ ਨਾਲ ਨਹੀਂ ਜਾਣਾ ਹੁੰਦਾ।
ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ।